ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੀ ਇਸ ਨਵੀਂ ਕਹਾਣੀ ਵਿੱਚ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਆਪਣੇ ਬੇਟੇ ਨੂੰ ਉਸਦੇ ਬਾਪ ਦੀ ਤਰ੍ਹਾਂ ਬਿਲਕੁਲ ਨਹੀਂ ਬਣਾਉਣਾ ਚਾਹੁੰਦੀ ਸੀ। ਮੈਂ ਉਸ ਨੂੰ ਅਜਿਹਾ ਮਾਹੌਲ ਦੇਣਾ ਚਾਹੁੰਦੀ ਸੀ, ਬਸ ਉਹ ਸਾਰਿਆਂ ਨਾਲ ਪਿਆਰ ਮੁਹੱਬਤ ਨਾਲ ਰਹੇ ਤੇ ਆਪਣਿਆਂ ਦੀ ਕਦਰ ਕਰਨਾ ਸਿੱਖ ਜਾਵੇ। ਮੈਂ ਆਪਣੀ ਜ਼ਿੰਦਗੀ ਵਿੱਚ ਜੋ ਕੁਝ ਵੀ ਕੀਤਾ ਸੀ, ਉਹ ਕੋਈ ਆਮ ਗੱਲ ਨਹੀਂ ਸੀ। ਜਦੋਂ ਮੈਂ ਆਪਣੀ ਪਿਛਲੀ ਜ਼ਿੰਦਗੀ ਦੇ ਬਾਰੇ ਸੋਚਦੀ ਤਾਂ ਮੇਰਾ ਪੂਰਾ ਸਰੀਰ ਕੰਬ ਉੱਠਦਾ ਸੀ। ਪਰਮਾਤਮਾ ਨਾ ਕਰੇ ਕਦੇ ਕਿਸੇ ਦੇ ਨਾਲ ਇਸ ਤਰ੍ਹਾਂ ਹੋਵੇ। ਮੇਰੀ ਕਹਾਣੀ ਕੁਝ ਅਜਿਹੀ ਸੀ। ਮੈਂ ਪ੍ਰੈਗਨੈਂਟ ਨਹੀਂ ਹੋ ਰਹੀ ਸੀ, ਇਸ ਲਈ ਅੱਜ ਡਾਕਟਰ ਕੋਲ ਗਈ। ਡਾਕਟਰ ਨੇ ਮੇਰੇ ਪਤੀ ਨੂੰ ਬਾਹਰ ਬੈਠਣ ਲਈ ਕਿਹਾ, ਅੰਦਰ ਤੋਂ ਕਮਰੇ ਦੀ ਕੁੰਡੀ ਲਾ ਦਿੱਤੀ ਤੇ ਫਿਰ ਲਾਈਟ ਬੰਦ ਕਰ ਦਿੱਤੀ। ਮੈਂ ਮਾਂ ਨਹੀਂ ਬਣ ਰਹੀ ਸੀ। ਡਾਕਟਰ ਨੇ ਮੇਰਾ ਚੈੱਕਅਪ ਕਰਦੇ ਕਰਦੇ ਮੈਨੂੰ। ਹੁਣ ਸੁਣੋ ਪੂਰੀ ਕਹਾਣੀ। ਮੈਂ ਹਸਪਤਾਲ ਦੇ ਰਿਸੈਪਸ਼ਨ ਏਰੀਏ ਵਿੱਚ ਆਪਣੇ ਪਤੀ ਦੇ ਨਾਲ ਬੈਠੀ ਸੀ, ਬੇਹੱਦ ਪਰੇਸ਼ਾਨ ਸੀ। ਮੇਰਾ ਪਤੀ ਮੈਨੂੰ ਘੂਰ-ਘੂਰ ਕੇ ਦੇਖ ਰਿਹਾ ਸੀ। ਮੈਂ ਉਸ 'ਤੇ ਇੱਕ ਨਜ਼ਰ ਪਾਈ ਤੇ ਜਲਦੀ ਹੀ ਹਟਾ ਦਿੱਤੀ। ਮੈਨੂੰ ਉੱਥੇ ਬਹੁਤ ਬੇਚੈਨੀ ਹੋ ਰਹੀ ਸੀ। ਜਦੋਂ ਤੋਂ ਮੈਂ ਇਹ ਸੁਣਿਆ ਸੀ ਕਿ ਇਸ ਹਸਪਤਾਲ ਵਿੱਚ ਇੱਕ ਮੇਲ ਡਾਕਟਰ ਇਲਾਜ ਕਰਦਾ ਹੈ, ਮੈਂ ਅਜਿਹੇ ਕਿਸੇ ਆਦਮੀ ਤੋਂ ਆਪਣਾ ਇਲਾਜ ਨਹੀਂ ਕਰਵਾ ਸਕਦੀ ਸੀ। ਮੈਂ ਇਸ ਉਲਝਣ ਦਾ ਸ਼ਿਕਾਰ ਸੀ। ਮੇਰੇ ਦਿਮਾਗ ਵਿੱਚ ਨਾ ਜਾਣੇ ਕਿਸ-ਕਿਸ ਤਰ੍ਹਾਂ ਦੇ ਸਵਾਲ ਉੱਠ ਰਹੇ ਸਨ। ਡਾਕਟਰ ਮੈਨੂੰ ਕੀ ਸਵਾਲ ਕਰੇਗਾ, ਕੀ ਕਹੇਗਾ ਤੇ ਮੈਂ ਉਸ ਨੂੰ ਕਿਵੇਂ ਜਵਾਬ ਦੇ ਪਾਊਂਗੀ। ਮੈਂ ਆਪਣੇ ਪਤੀ ਨੂੰ ਵੀ ਕਿਹਾ ਕਿ ਉਹ ਮੇਰਾ ਇਲਾਜ ਕਿਸੇ ਲੇਡੀ ਡਾਕਟਰ ਤੋਂ ਕਰਵਾ ਦੇਵੇ। ਉਸਨੇ ਕਿਹਾ ਕਿ ਮੈਂ ਸੁਣਿਆ ਹੈ ਕਿ ਇਸ ਡਾਕਟਰ ਦੇ ਹੱਥ ਵਿੱਚ ਬਹੁਤ ਵੱਡਾ ਜਾਦੂ ਹੈ। ਉਸਨੇ ਅੱਜ ਤੱਕ ਜਿੰਨੀਆਂ ਵੀ ਔਰਤਾਂ ਦਾ ਇਲਾਜ ਕੀਤਾ ਹੈ, ਇੱਕ ਵਾਰ ਵੀ ਨਾਕਾਮੀ ਨਹੀਂ ਮਿਲੀ। ਪਰ ਮੈਂ ਬਹੁਤ ਪਰੇਸ਼ਾਨ ਸੀ। ਮੈਂ ਆਪਣੀ ਇਸ ਉਲਝਣ ਵਿੱਚ ਉਲਝੀ ਹੋਈ ਸੀ ਤਾਂ ਨਰਸ ਰਿਸੈਪਸ਼ਨ ਏਰੀਏ ਵਿੱਚ ਆਈ ਤੇ ਕਹਿਣ ਲੱਗੀ, "ਸੁਹਾਨਾ ਕੌਣ ਹੈ?" ਮੇਰਾ ਪਤੀ ਕਹਿਣ ਲੱਗਿਆ, "ਇਹ ਮੇਰੀ ਪਤਨੀ ਹੈ।" ਮੈਂ ਵਿਹਾਬ ਦਾ ਹੱਥ ਫੜ ਲਿਆ ਤੇ ਉਹ ਵੀ ਮੇਰੇ ਨਾਲ ਖੜ੍ਹਾ ਹੋ ਗਿਆ। ਪਰ ਨਰਸ ਨੇ ਕਿਹਾ ਕਿ ਡਾਕਟਰ ਪੇਸ਼ੈਂਟ ਨੂੰ ਹੀ ਚੈੱਕ ਕਰਦਾ ਹੈ ਤੇ ਪੇਸ਼ੈਂਟ ਦੇ ਨਾਲ ਕਿਸੇ ਨੂੰ ਵੀ ਅੰਦਰ ਜਾਣ ਦੀ ਪਰਮਿਸ਼ਨ ਨਹੀਂ ਹੈ। ਇਹ ਸੁਣ ਕੇ ਤਾਂ ਮੈਂ ਹੋਰ ਵੀ ਜ਼ਿਆਦਾ ਨਰਵਸ ਹੋ ਗਈ। ਮੈਂ ਚਾਹੁੰਦੀ ਸੀ ਕਿ ਵਿਹਾਬ ਮੇਰੇ ਨਾਲ ਜਾਵੇ। ਉਸਨੇ ਆਪਣਾ ਹੱਥ ਛੁਡਾਇਆ ਤੇ ਮੈਨੂੰ ਸਮਝਾਉਣ ਲੱਗਿਆ ਕਿ ਜਾਓ ਅੰਦਰ, ਡਾਕਟਰ ਦੀ ਹਰ ਗੱਲ ਨੂੰ ਧਿਆਨ ਨਾਲ ਸੁਣਨਾ ਤੇ ਸਹੀ-ਸਹੀ ਜਵਾਬ ਦੇਣਾ, ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ। ਪਰ ਮੈਂ ਬਹੁਤ ਪਰੇਸ਼ਾਨ ਸੀ। ਜੋ ਗੱਲ ਮੈਂ ਇੱਕ ਲੇਡੀ ਡਾਕਟਰ ਨਾਲ ਕਰ ਸਕਦੀ ਸੀ, ਉਹ ਮੈਂ ਕਿਸੇ ਮੇਲ ਡਾਕਟਰ ਨਾਲ ਨਹੀਂ ਕਰ ਸਕਦੀ ਸੀ। ਮੈਨੂੰ ਤਾਂ ਇਹ ਸਮਝ ਨਹੀਂ ਆ ਰਿਹਾ ਸੀ ਕਿ ਕਿਸੇ ਬੱਚਾ ਹਸਪਤਾਲ ਵਿੱਚ ਮੇਲ ਡਾਕਟਰ ਔਰਤਾਂ ਦਾ ਇਲਾਜ ਕਿਵੇਂ ਕਰ ਸਕਦਾ ਹੈ ਤੇ ਇਹ ਕਿੱਥੋਂ ਤੱਕ ਸਹੀ ਹੈ, ਜਦੋਂ ਕਿ ਵੱਡੇ-ਵੱਡੇ ਸ਼ਹਿਰਾਂ ਵਿੱਚ ਇਹ ਗੱਲ ਗਲਤ ਨਹੀਂ ਸਮਝੀ ਜਾਂਦੀ। ਪਰ ਮੈਂ ਇੱਕ ਪਿੰਡ ਤੋਂ ਸੀ। ਵਿਆਹ ਤੋਂ ਬਾਅਦ ਮੈਂ ਵਿਹਾਬ ਦੇ ਨਾਲ ਸ਼ਹਿਰ ਵਿੱਚ ਰਹਿਣ ਲੱਗੀ, ਪਰ ਮੇਰਾ ਸਬੰਧ ਪਿੰਡ ਨਾਲ ਹੀ ਸੀ।
ਇਸ ਲਈ ਮੈਂ ਬੇਹੱਦ ਝਿਜਕ ਰਹੀ ਸੀ। ਮੈਂ ਉਸ ਨਰਸ ਦੇ ਨਾਲ ਡਾਕਟਰ ਦੇ ਰੂਮ ਤੱਕ ਪਹੁੰਚ ਗਈ। ਨਰਸ ਮੈਨੂੰ ਡਾਕਟਰ ਕੋਲ ਅੰਦਰ ਲੈ ਗਈ। ਮੈਂ ਡਾਕਟਰ ਨੂੰ ਦੇਖ ਕੇ ਹੈਰਾਨ ਜਿਹੀ ਰਹਿ ਗਈ। ਉਸ ਦੇ ਬਾਰੇ ਮੇਰੇ ਪਤੀ ਨੇ ਮੈਨੂੰ ਦੱਸਿਆ ਸੀ ਕਿ ਉਹ ਬਹੁਤ ਬੁੱਢਾ ਡਾਕਟਰ ਹੈ। ਅੱਜ ਤੱਕ ਉਸ ਦੇ ਹੱਥੋਂ ਕੋਈ ਵੀ ਕੇਸ ਖਰਾਬ ਨਹੀਂ ਹੋਇਆ। ਮੇਰੇ ਖਿਆਲ ਨਾਲ ਤਾਂ ਡਾਕਟਰ ਕਾਫੀ ਉਮਰ ਦਾ ਹੋਣਾ ਚਾਹੀਦਾ ਸੀ, ਪਰ ਇੱਥੇ ਤਾਂ ਇਹ ਨੌਜਵਾਨ ਡਾਕਟਰ ਸੀ, ਮੇਰੇ ਪਤੀ ਦੀ ਉਮਰ ਦਾ ਸੀ। ਮੈਨੂੰ ਦੇਖ ਕੇ ਉਸਨੇ ਸਾਹਮਣੇ ਪਈ ਕੁਰਸੀ ਵੱਲ ਇਸ਼ਾਰਾ ਕੀਤਾ ਤੇ ਬੈਠਣ ਲਈ ਕਿਹਾ। ਮੇਰੇ ਕੋਲ ਖੜ੍ਹੀ ਨਰਸ ਨੂੰ ਬਾਹਰ ਜਾਣ ਲਈ ਕਿਹਾ ਤੇ ਨਾਲ ਹੀ ਇਹ ਵੀ ਕਿਹਾ ਕਿ ਗੇਟ ਬੰਦ ਕਰਕੇ ਚੰਗੀ ਤਰ੍ਹਾਂ ਲੌਕ ਕਰ ਦੇਣਾ। ਇਹ ਸੁਣ ਕੇ ਮੈਂ ਹੋਰ ਵੀ ਬੇਚੈਨ ਹੋ ਗਈ। ਦਰਵਾਜ਼ਾ ਲੌਕ ਕਰ ਦਿੱਤਾ। ਉਹ ਕਮਰੇ ਤੋਂ ਬਾਹਰ ਚਲੀ ਗਈ। ਪਹਿਲਾਂ ਤਾਂ ਉਸ ਡਾਕਟਰ ਨੇ ਮੈਨੂੰ ਸਿਰ ਤੋਂ ਲੈ ਕੇ ਪੈਰਾਂ ਤੱਕ ਚੰਗੀ ਤਰ੍ਹਾਂ ਦੇਖਿਆ ਤੇ ਫਿਰ ਜੋ ਸਵਾਲ ਉਸਨੇ ਮੈਨੂੰ ਕੀਤਾ ਕਿ ਮੈਂ ਸ਼ਰਮ ਨਾਲ ਪਾਣੀ-ਪਾਣੀ ਹੋ ਗਈ। ਡਾਕਟਰ ਮੈਨੂੰ ਕਹਿਣ ਲੱਗਿਆ, ਵਿਆਹ ਨੂੰ ਕਿੰਨੇ ਸਾਲ ਹੋ ਗਏ ਹਨ? ਫਿਰ ਪੁੱਛਣ ਲੱਗਿਆ, ਪਤੀ ਨਾਲ ਸੰਬੰਧ ਬਣਾਉਂਦੇ ਸਮੇਂ ਤੁਸੀਂ ਖੁਸ਼ ਹੁੰਦੇ ਹੋ ਜਾਂ ਨਹੀਂ? ਮੈਨੂੰ ਸਮਝ ਨਹੀਂ ਆ ਰਿਹਾ ਸੀ ਕੀ ਜਵਾਬ ਦੇਵਾਂ। ਮੇਰੀਆਂ ਨਜ਼ਰਾਂ ਸ਼ਰਮ ਨਾਲ ਝੁਕੀਆਂ ਜਾ ਰਹੀਆਂ ਸਨ। ਡਾਕਟਰ ਨੇ ਅਗਲਾ ਸਵਾਲ ਕੀਤਾ ਕਿ ਪ੍ਰੈਗਨੈਂਟ ਹੋਣ ਲਈ ਕਿੰਨੇ ਟਾਈਮ ਤੋਂ ਦਵਾਈਆਂ ਖਾ ਰਹੇ ਹੋ? ਮੈਂ ਕਿਹਾ, ਪਿਛਲੇ ਦੋ ਤਿੰਨ ਸਾਲ ਤੋਂ। ਤਾਂ ਉਸਨੇ ਮੈਨੂੰ ਕਿਹਾ ਕਿ ਤੁਸੀਂ ਪਹਿਲਾਂ ਪ੍ਰੈਗਨੈਂਟ ਹੋਏ ਹੋ? ਤਾਂ ਮੈਂ ਕਿਹਾ, ਹਾਂ, ਮੈਂ ਵਿਆਹ ਤੋਂ ਇੱਕ ਸਾਲ ਬਾਅਦ ਹੀ ਪ੍ਰੈਗਨੈਂਟ ਹੋ ਗਈ ਸੀ, ਪਰ ਮੈਂ ਉਸ ਬੱਚੇ ਨੂੰ ਜਨਮ ਨਹੀਂ ਦੇ ਸਕੀ ਕਿਉਂਕਿ ਉਹ ਜਨਮ ਤੋਂ ਪਹਿਲਾਂ ਹੀ ਮੈਂ ਜਾਣ ਬੁੱਝ ਕੇ ਉਸ ਤੋਂ ਸੱਚ ਛੁਪਾ ਲਿਆ। ਮੈਂ ਡਾਕਟਰ ਨੂੰ ਇਹ ਸੱਚ ਨਹੀਂ ਦੱਸ ਸਕਦੀ ਸੀ ਕਿ ਮੇਰੇ ਬੱਚੇ ਨੂੰ ਇਸ ਦੁਨੀਆ ਤੇ ਆਉਣ ਤੋਂ ਪਹਿਲਾਂ ਹੀ ਮੇਰੇ ਪੇਟ ਵਿੱਚ ਮਾਰ ਦਿੱਤਾ ਗਿਆ ਸੀ। ਮੇਰੀ ਗੱਲ ਸੁਣ ਕੇ ਉਹ ਬੋਲਿਆ, ਅੱਛਾ ਠੀਕ ਹੈ। ਫਿਰ ਥੋੜ੍ਹੀ ਦੇਰ ਬਾਅਦ ਬੋਲਿਆ, ਸਾਹਮਣੇ ਉਸ ਬੈੱਡ ਤੇ ਪੈ ਜਾਓ, ਮੈਂ ਤੁਹਾਡਾ ਚੈੱਕਅਪ ਕਰਨਾ ਹੈ। ਇਹ ਸੁਣ ਕੇ ਮੇਰੇ ਹੋਸ਼ ਉੱਡ ਗਏ। ਮੈਂ ਕਿਹਾ, ਮੈਂ ਤੁਹਾਡੇ ਤੋਂ ਆਪਣਾ ਚੈੱਕਅਪ ਨਹੀਂ ਕਰਵਾ ਸਕਦੀ। ਮੇਰੀ ਗੱਲ ਸੁਣ ਕੇ ਕੁਝ ਟਾਈਮ ਤਾਂ ਉਹ ਚੁੱਪ ਰਿਹਾ ਤੇ ਫਿਰ ਮੁਸਕਰਾ ਕੇ ਕਹਿਣ ਲੱਗਿਆ, ਕਿਉਂ, ਕੀ ਗੱਲ ਹੈ? ਕੀ ਤੁਸੀਂ ਪਹਿਲਾਂ ਇਹ ਨਹੀਂ ਜਾਣਦੇ ਸੀ ਕਿ ਤੁਸੀਂ ਇੱਕ ਮੇਲ ਡਾਕਟਰ ਕੋਲ ਆਪਣਾ ਇਲਾਜ ਕਰਵਾਉਣ ਜਾ ਰਹੇ ਹੋ? ਉਸਦੇ ਸ਼ਬਦਾਂ ਵਿੱਚ ਥੋੜ੍ਹਾ ਗੁੱਸਾ ਸੀ। ਤਾਂ ਮੈਂ ਉਸ ਨੂੰ ਕਿਹਾ, ਤੁਹਾਨੂੰ ਆਪਣੇ ਨਾਲ ਇੱਕ ਲੇਡੀ ਡਾਕਟਰ ਵੀ ਰੱਖਣਾ ਚਾਹੀਦਾ ਹੈ। ਤਾਂ ਉਸਨੇ ਮੈਨੂੰ ਕਿਹਾ, ਹੁਣ ਤੁਸੀਂ ਮੈਨੂੰ ਸਿਖਾਓਗੇ ਕਿ ਮੈਨੂੰ ਮਰੀਜ਼ ਦਾ ਇਲਾਜ ਕਿਸ ਤਰ੍ਹਾਂ ਕਰਨਾ ਚਾਹੀਦਾ ਹੈ? ਇੱਥੇ ਆਉਣ ਵਾਲੀ ਹਰ ਔਰਤ ਦਾ ਇਲਾਜ ਮੈਂ ਹੀ ਕਰਦਾ ਹਾਂ। ਉਹਨਾਂ ਨੂੰ ਤਾਂ ਮੇਰੇ ਤੋਂ ਕੋਈ ਇਤਰਾਜ਼ ਨਹੀਂ ਹੋਇਆ। ਜੇਕਰ ਤੁਹਾਨੂੰ ਕੋਈ ਇਤਰਾਜ਼ ਹੈ ਤਾਂ ਤੁਹਾਨੂੰ ਇੱਥੇ ਨਹੀਂ ਆਉਣਾ ਚਾਹੀਦਾ ਸੀ। ਤੁਸੀਂ ਗੱਲਾਂ ਵਿੱਚ ਮੇਰਾ ਟਾਈਮ ਖਰਾਬ ਕਰ ਰਹੇ ਹੋ। ਇੰਨੇ ਸਮੇਂ ਨੂੰ ਉਸਨੇ ਆਪਣੇ ਟੇਬਲ ਤੇ ਰੱਖੀ ਬੈਲ ਦੀ ਘੰਟੀ ਵਜਾਈ ਤੇ ਨਰਸ ਕਮਰੇ ਦੇ ਅੰਦਰ ਆ ਗਈ। ਸ਼ਾਇਦ ਉਹ ਕਮਰੇ ਦਾ ਲੌਕ ਵੀ ਬਾਹਰੋਂ ਹੀ ਲਾ ਕੇ ਗਈ ਸੀ। ਜਦੋਂ ਉਸਨੇ ਦਰਵਾਜ਼ਾ ਖੋਲ੍ਹਿਆ ਤਾਂ ਡਾਕਟਰ ਨੇ ਕਿਹਾ, ਇਸ ਦੇ ਪਤੀ ਨੂੰ ਬੁਲਾਓ। ਥੋੜ੍ਹੇ ਟਾਈਮ ਬਾਅਦ ਨਰਸ ਵਿਹਾਬ ਨੂੰ ਲੈ ਕੇ ਅੰਦਰ ਆਈ। ਡਾਕਟਰ ਨੇ ਉਸ ਨੂੰ ਸਾਹਮਣੇ ਰੱਖੀ ਕੁਰਸੀ ਤੇ ਬੈਠਣ ਦਾ ਇਸ਼ਾਰਾ ਕੀਤਾ ਤੇ ਮੇਰੇ ਪਤੀ ਨੂੰ ਕਹਿਣ ਲੱਗੇ ਕਿ ਤੁਹਾਡੀ ਪਤਨੀ ਮੇਰੇ ਨਾਲ ਬਿਲਕੁਲ ਵੀ ਕੋਆਪਰੇਟ ਕਰਨ ਲਈ ਤਿਆਰ ਨਹੀਂ ਹੈ। ਇਹ ਮੈਨੂੰ ਕਹਿ ਰਹੇ ਨੇ ਕਿ ਤੁਹਾਨੂੰ ਇੱਥੇ ਇੱਕ ਲੇਡੀ ਡਾਕਟਰ ਰੱਖਣਾ ਚਾਹੀਦਾ ਹੈ। ਦੇਖੋ, ਜੇਕਰ ਤੁਸੀਂ ਮੇਰੇ ਤੋਂ ਇਲਾਜ ਨਹੀਂ ਕਰਵਾਉਣਾ ਸੀ ਤਾਂ ਤੁਹਾਨੂੰ ਮੇਰਾ ਟਾਈਮ ਖਰਾਬ ਕਰਨ ਦੀ ਕੀ ਲੋੜ ਸੀ?
ਇਹ ਸੁਣ ਕੇ ਵਿਹਾਬ ਗੁੱਸੇ ਵਾਲੀਆਂ ਨਜ਼ਰਾਂ ਵੱਲ ਮੇਰੇ ਵੱਲ ਦੇਖਣ ਲੱਗਿਆ ਤੇ ਫਿਰ ਡਾਕਟਰ ਨੇ ਕਿਹਾ, ਤੁਸੀਂ ਆਪਣੀ ਪਤਨੀ ਨੂੰ ਲੈ ਜਾਓ, ਪਹਿਲਾਂ ਇਸ ਦਾ ਮਨ ਬਣਾਓ, ਇਹ ਮੇਰੇ ਤੋਂ ਇਲਾਜ ਕਰਵਾਉਣਾ ਚਾਹੁੰਦੀ ਹੈ ਜਾਂ ਨਹੀਂ। ਜਦੋਂ ਇਹ ਦਿਲ ਤੋਂ ਰਾਜ਼ੀ ਹੋ ਜਾਣ ਤਾਂ ਤੁਸੀਂ ਮੇਰੇ ਕੋਲ ਲੈ ਆਉਣਾ। ਵਿਹਾਬ ਨੇ ਗੁੱਸੇ ਨਾਲ ਮੈਨੂੰ ਉੱਠਣ ਦਾ ਇਸ਼ਾਰਾ ਕੀਤਾ। ਮੈਂ ਚੁੱਪਚਾਪ ਨਜ਼ਰਾਂ ਝੁਕਾ ਕੇ ਉੱਠ ਕੇ ਤੁਰ ਪਈ। ਵਾਪਸ ਜਾਂਦੇ ਹੋਏ ਡਰਾਈਵ ਕਰਦੇ ਵਿਹਾਬ ਮੈਨੂੰ ਇਹੀ ਗੱਲਾਂ ਸੁਣਾ ਰਿਹਾ ਸੀ ਕਿ ਪਿਛਲੇ ਪੰਜ ਸਾਲਾਂ ਤੋਂ ਤੇਰਾ ਇਲਾਜ ਕਰਵਾ ਰਿਹਾ ਹਾਂ,
ਪਰ ਤੂੰ ਪ੍ਰੈਗਨੈਂਟ ਨਹੀਂ ਹੋ ਰਹੀ। ਇਸ ਡਾਕਟਰ ਦੀ ਗਰੰਟੀ ਹੈ, ਇਸ ਦੇ ਇਲਾਜ ਕਰਨ ਨਾਲ ਔਲਾਦ ਗਰੰਟੀ ਨਾਲ ਹੋ ਜਾਂਦੀ ਹੈ। ਇੱਥੋਂ ਕੋਈ ਵੀ ਕੇਸ ਖਰਾਬ ਨਹੀਂ ਹੁੰਦਾ। ਇਸ ਲਈ ਮੈਂ ਤੈਨੂੰ ਇੱਥੇ ਲੈ ਕੇ ਆਇਆ ਸੀ, ਪਰ ਤੇਰੇ ਤਾਂ ਨਖਰੇ ਹੀ ਲੋਟ ਨਹੀਂ ਆਉਂਦੇ। ਆਖਿਰ ਤੂੰ ਚਾਹੁੰਦੀ ਕੀ ਹੈ? ਜੇਕਰ ਤੇਰੀਆਂ ਇਹੀ ਹਰਕਤਾਂ ਰਹੀਆਂ ਤਾਂ ਮੈਂ ਜ਼ਿਆਦਾ ਟਾਈਮ ਤੈਨੂੰ ਬਰਦਾਸ਼ਤ ਨਹੀਂ ਕਰੂੰਗਾ। ਮੈਂ ਤੈਨੂੰ ਆਪਣੀ ਜ਼ਿੰਦਗੀ ਵਿੱਚੋਂ ਕੱਢ ਦਊਂਗਾ। ਮੈਨੂੰ ਹਰ ਹਾਲ ਵਿੱਚ ਆਪਣੇ ਖਾਨਦਾਨ ਦਾ ਵਾਰਿਸ ਚਾਹੀਦਾ ਹੈ। ਤੈਨੂੰ ਪਤਾ ਮੈਨੂੰ ਬੱਚੇ ਦੀ ਬਹੁਤ ਜ਼ਰੂਰਤ ਹੈ। ਮੈਨੂੰ ਇਸ ਸਾਲ ਹੀ ਖੁਦ ਦਾ ਬੱਚਾ ਚਾਹੀਦਾ ਹੈ। ਵਿਹਾਬ ਦੇ ਮੂੰਹੋਂ ਇਹ ਗੱਲਾਂ ਸੁਣ ਕੇ ਮੈਂ ਤੜਪ ਕੇ ਉਸਦੇ ਮੂੰਹ ਵੱਲ ਵੇਖਿਆ ਤੇ ਕਿਹਾ, ਵਿਆਹ ਤੋਂ ਦੋ ਮਹੀਨੇ ਬਾਅਦ ਮੈਂ ਪ੍ਰੈਗਨੈਂਟ ਹੋਈ ਸੀ। ਤੁਸੀਂ ਮੇਰੇ ਨਾਲ ਇੰਨਾ ਜ਼ੁਲਮ ਕਿਉਂ ਕੀਤਾ? ਮੇਰੀ ਪ੍ਰੈਗਨੈਂਸੀ ਕਿਉਂ ਖਰਾਬ ਕੀਤੀ? ਹੁਣ ਇਹ ਸਾਰੀ ਖਰਾਬੀ ਉਸ ਦੀ ਵਜ੍ਹਾ ਕਰਕੇ ਹੋਈ ਹੈ। ਜੇਕਰ ਮੈਂ ਪ੍ਰੈਗਨੈਂਟ ਨਹੀਂ ਹੋ ਰਹੀ ਤਾਂ ਇਸ ਵਿੱਚ ਤੁਹਾਡੀ ਗਲਤੀ ਹੈ, ਮੇਰੀ ਕੋਈ ਗਲਤੀ ਨਹੀਂ। ਤੁਸੀਂ ਚਾਹੁੰਦੇ ਹੋ ਮੇਰਾ ਇਲਾਜ ਇਹ ਮੇਲ ਡਾਕਟਰ ਕਰੇ।
ਮੈਂ ਤਾਂ ਅੱਜ ਗੁੱਸੇ ਵਿੱਚ ਫਟੀ ਪਈ ਸੀ। ਮੈਂ ਵਿਹਾਬ ਨੂੰ ਸਾਫ਼-ਸਾਫ਼ ਕਹਿ ਦਿੱਤਾ, ਮੈਂ ਆਪਣਾ ਇਲਾਜ ਕਿਸੇ ਮੇਲ ਡਾਕਟਰ ਤੋਂ ਨਹੀਂ ਕਰਵਾਉਣਾ। ਇਹ ਸੁਣ ਕੇ ਵਿਹਾਬ ਇੱਕਦਮ ਗੁੱਸੇ ਵਿੱਚ ਆ ਗਿਆ ਤੇ ਗੱਡੀ ਦੀ ਸਪੀਡ ਇੱਕਦਮ ਵਧਾ ਦਿੱਤੀ। ਮੇਰਾ ਦਿਲ ਪਹਿਲਾਂ ਹੀ ਡਰਿਆ ਹੋਇਆ ਸੀ। ਮੈਂ ਜਾਣਦੀ ਸੀ ਕਿ ਇਹ ਗੁੱਸੇ ਵਿੱਚ ਅਜਿਹਾ ਕਰ ਰਿਹਾ ਹੈ, ਪਰ ਮੈਂ ਇੱਕਦਮ ਚੁੱਪ ਹੋ ਗਈ ਤੇ ਬਾਰੀ ਵਿੱਚ ਦੀ ਬਾਹਰ ਦੇਖਣ ਲੱਗੀ। ਮੈਨੂੰ ਡਰ ਵੀ ਲੱਗ ਰਿਹਾ ਸੀ ਕਿਉਂਕਿ ਇਹ ਬਹੁਤ ਤੇਜ਼ ਗੱਡੀ ਚਲਾ ਰਿਹਾ ਸੀ। ਜੇ ਮੈਂ ਇਸ ਨੂੰ ਇਹ ਕਹਿੰਦੀ ਕਿ ਮੈਨੂੰ ਡਰ ਲੱਗ ਰਿਹਾ, ਗੱਡੀ ਸਲੋ ਕਰੋ, ਤਾਂ ਇਹ ਉਸ ਤੋਂ ਵੀ ਜ਼ਿਆਦਾ ਸਪੀਡ ਕਰ ਦਿੰਦਾ। ਇਹ ਇਸ ਤਰ੍ਹਾਂ ਦਾ ਹੀ ਜਜ਼ਬਾਤੀ ਸੀ। ਮੈਂ ਚਾਰ ਸਾਲਾਂ ਵਿੱਚ ਇਸ ਨੂੰ ਚੰਗੀ ਤਰ੍ਹਾਂ ਜਾਣ ਗਈ ਸੀ। ਮੇਰਾ ਕਿਸੇ ਵੀ ਗੱਲ ਤੇ ਇਨਕਾਰ ਕਰਨਾ ਵਿਹਾਬ ਨੂੰ ਗੁੱਸਾ ਚੜ੍ਹਾ ਦਿੰਦਾ ਸੀ। ਉਹ ਗੁੱਸੇ ਵਿੱਚ ਪਾਗਲ ਹੋ ਜਾਂਦਾ, ਫਿਰ ਉਸ ਨੂੰ ਕੁਝ ਵੀ ਨਜ਼ਰ ਨਹੀਂ ਆਉਂਦਾ ਸੀ। ਮੈਂ ਇਸ ਦਾ ਗੁੱਸਾ ਸਹਿਣ ਲਈ ਮਜਬੂਰ ਸੀ। ਮੇਰੇ ਕੋਲ ਹੋਰ ਕੋਈ ਦੂਸਰਾ ਰਸਤਾ ਵੀ ਨਹੀਂ ਸੀ। ਮੈਂ ਇੱਕ ਬਹੁਤ ਹੀ ਗਰੀਬ ਖਾਨਦਾਨ ਦੀ ਲੜਕੀ ਸੀ। ਵੈਸੇ ਤਾਂ ਮੈਂ ਵੀ ਆਪਣੇ ਮਾਂ-ਬਾਪ ਦੀ ਇਕਲੌਤੀ ਔਲਾਦ ਸੀ, ਪਰ ਇਕਲੌਤੇ ਬੱਚੇ ਦਾ ਜੋ ਲਾਡ ਪਿਆਰ ਹੁੰਦਾ ਹੈ, ਉਹ ਮੈਨੂੰ ਨਹੀਂ ਮਿਲਿਆ ਸੀ। ਬੱਚੇ ਨੂੰ ਲਾਡ ਪਿਆਰ ਵੀ ਤਾਂ ਹੀ ਮਿਲਦਾ ਹੈ ਜੇ ਘਰ ਵਿੱਚ ਖੁਸ਼ਹਾਲੀ ਹੋਵੇ, ਪਰ ਮੈਂ ਤਾਂ ਆਪਣੇ ਘਰ ਵਿੱਚ ਬਹੁਤ ਜ਼ਿਆਦਾ ਗਰੀਬੀ ਦੇਖੀ ਸੀ। ਜਦੋਂ ਮੈਂ ਬਹੁਤ ਛੋਟੀ ਸੀ ਤਾਂ ਪਾਪਾ ਦਾ ਐਕਸੀਡੈਂਟ ਹੋ ਗਿਆ ਸੀ। ਉਸ ਐਕਸੀਡੈਂਟ ਵਿੱਚ ਉਹਨਾਂ ਦੀਆਂ ਦੋਨੇ ਲੱਤਾਂ ਟੁੱਟ ਗਈਆਂ ਸਨ। ਉਸ ਸਮੇਂ ਤੋਂ ਮੇਰੀ ਮਾਂ ਲੋਕਾਂ ਦੇ ਘਰਾਂ ਵਿੱਚ ਕੰਮ ਕਰਦੀ ਸੀ ਤਾਂ ਸਾਡੇ ਘਰ ਦਾ ਚੁੱਲ੍ਹਾ ਤਪਦਾ ਸੀ। ਮੇਰੇ ਪਾਪਾ ਦੇ ਅੰਦਰ ਜ਼ਿੰਦਗੀ ਜਿਉਣ ਦੀ ਉਮੰਗ ਖਤਮ ਹੋ ਚੁੱਕੀ ਸੀ। ਉਹ ਅੰਦਰ ਚਾਰਪਾਈ ਤੇ ਪਏ ਹਰ ਸਮੇਂ ਰੋਂਦੇ ਰਹਿੰਦੇ। ਜਦੋਂ ਮੈਂ ਸੋਲਾਂ ਸਾਲ ਦੀ ਹੋਈ ਤਾਂ ਪਾਪਾ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ। ਮੇਰੀ ਮਾਂ ਤਾਂ ਪਹਿਲਾਂ ਵੀ ਲੋਕਾਂ ਦੇ ਘਰਾਂ ਵਿੱਚ ਕੰਮ ਕਰਦੀ ਸੀ ਤੇ ਹੁਣ ਵੀ ਇਸੇ ਤਰ੍ਹਾਂ ਹੀ ਕੰਮ ਕਰਦੀ ਰਹੀ। ਉਹ ਕਮਾ ਕੇ ਮੈਨੂੰ ਪਾਲਦੀ ਸੀ। ਮੈਂ ਅੱਠਵੀਂ ਤੋਂ ਬਾਅਦ ਆਪਣੀ ਪੜ੍ਹਾਈ ਛੱਡ ਦਿੱਤੀ। ਮੇਰੀ ਪੜ੍ਹਾਈ ਵਿੱਚ ਕੋਈ ਦਿਲਚਸਪੀ ਨਹੀਂ ਸੀ। ਜਦੋਂ ਕਿ ਮੇਰੀ ਮਾਂ ਮੇਰੇ ਲਈ ਅੱਡੀ ਚੋਟੀ ਦਾ ਜ਼ੋਰ ਲਾ ਰਹੀ ਸੀ ਕਿ ਇਹ ਪੜ੍ਹ ਲਿਖ ਕੇ ਆਪਣੇ ਪੈਰਾਂ ਤੇ ਖੜ੍ਹੀ ਹੋ ਜਾਵੇ, ਪਰ ਮੇਰਾ ਪੜ੍ਹਾਈ ਵਿੱਚ ਬਿਲਕੁਲ ਵੀ ਮਨ ਨਹੀਂ ਲੱਗਦਾ ਸੀ। ਘਰ ਸਾਡਾ ਆਪਣਾ ਸੀ, ਇਸ ਲਈ ਜ਼ਿਆਦਾ ਪਰੇਸ਼ਾਨੀ ਨਹੀਂ ਹੁੰਦੀ ਸੀ। ਮਾਂ ਕਮਾਈ ਕਰਕੇ ਕਿਵੇਂ ਨਾ ਕਿਵੇਂ ਮੇਰੀ ਫੀਸ ਭਰ ਦਿੰਦੀ ਸੀ, ਕਿਉਂਕਿ ਉਹ ਮੈਨੂੰ ਅੱਗੇ ਪੜ੍ਹਾਉਣਾ ਚਾਹੁੰਦੀ ਸੀ। ਮੈਨੂੰ ਸਮਝਾਉਂਦੀ ਰਹੀ ਸੀ ਕਿ ਪੜ੍ਹਾਈ ਤੋਂ ਬਿਨਾਂ ਜ਼ਿੰਦਗੀ ਨਹੀਂ ਹੈ। ਮੇਰੀ ਮਾਂ ਮੈਨੂੰ ਕਹਿੰਦੀ, ਮੇਰੀ ਤਾਂ ਜ਼ਿੰਦਗੀ ਨਿਕਲ ਗਈ ਹੈ, ਪਰ ਮੈਂ ਤੈਨੂੰ ਖੁਸ਼ਹਾਲ ਜੀਵਨ ਦੇਣਾ ਚਾਹੁੰਦੀ ਹਾਂ। ਪੜ੍ਹ ਲਿਖ ਕੇ ਜੇਕਰ ਆਪਣੇ ਪੈਰਾਂ ਤੇ ਖੜ੍ਹੀ ਹੋ ਜਾਵੇਂਗੀ ਤਾਂ ਕਿਸੇ ਦੀ ਮੁਹਤਾਜ ਨਹੀਂ ਹੋਵੇਂਗੀ। ਪਰ ਮੇਰਾ ਪੜ੍ਹਾਈ ਵਿੱਚ ਬਿਲਕੁਲ ਵੀ ਮਨ ਨਹੀਂ ਲੱਗਿਆ। ਜਦੋਂ ਮਾਂ ਕੰਮ ਕਰਨ ਚਲੀ ਜਾਂਦੀ ਤਾਂ ਮੈਂ ਆਪਣੀਆਂ ਸਹੇਲੀਆਂ ਨਾਲ ਬਾਹਰ ਘੁੰਮਣ ਚਲੀ ਜਾਂਦੀ। ਪਰ ਹੁਣ ਮਾਂ ਨੇ ਮੈਨੂੰ ਪੜ੍ਹਾਈ ਲਈ ਪਰੇਸ਼ਾਨ ਕਰਨਾ ਬੰਦ ਕਰ ਦਿੱਤਾ, ਕਿਉਂਕਿ ਉਹ ਸਮਝ ਗਈ ਸੀ ਕਿ ਇਹ ਅੱਗੇ ਨਹੀਂ ਪੜ੍ਹ ਸਕਦੀ। ਬਸ ਇਸ ਤਰ੍ਹਾਂ ਹੀ ਜ਼ਿੰਦਗੀ ਅੱਗੇ ਬੀਤਣ ਲੱਗੀ ਤੇ ਮੈਂ ਇੱਕੀ ਸਾਲ ਦੀ ਹੋ ਗਈ। ਮੰਮੀ ਦੀ ਇੱਕ ਸਹੇਲੀ ਸੀ ਤਾਂ ਉਹ ਮੰਮੀ ਨੂੰ ਮਿਲਣ ਲਈ ਘਰ ਆਈ ਤਾਂ ਉਹ ਆਪਣੇ ਇਕਲੌਤੇ ਬੇਟੇ ਵਿਹਾਬ ਦੇ ਲਈ ਮੈਨੂੰ ਪਸੰਦ ਕਰ ਗਈ, ਜਦੋਂ ਕਿ ਮਾਂ ਨੇ ਉਸ ਨੂੰ ਕਿਹਾ ਸੀ ਮੇਰੇ ਕੋਲ ਦੇਣ ਲਈ ਕੁਝ ਵੀ ਨਹੀਂ ਹੈ। ਮੰਮੀ ਦੀ ਸਹੇਲੀ ਨੂੰ ਮੈਂ ਬਹੁਤ ਪਸੰਦ ਆ ਗਈ ਤੇ ਉਹ ਵੈਸੇ ਵੀ ਮੰਮੀ ਦਾ ਬੋਝ ਹਲਕਾ ਕਰਨਾ ਚਾਹੁੰਦੀ ਸੀ। ਮੰਮੀ ਹੁਣ ਬਿਮਾਰ ਰਹਿਣ ਲੱਗੀ ਸੀ, ਇਸ ਲਈ ਉਸ ਵਿਹਾਬ ਨਾਲ ਮੇਰਾ ਵਿਆਹ ਕਰ ਦਿੱਤਾ। ਮੇਰੇ ਤੇ ਵਿਹਾਬ ਦੇ ਵਿਆਹ ਨੂੰ ਅਜੇ ਪੰਜ ਮਹੀਨੇ ਹੋਏ ਸਨ, ਮਾਂ ਇਸ ਦੁਨੀਆ ਤੋਂ ਚਲੀ ਗਈ। ਮੈਂ ਖੁਆਬਾਂ ਦੀ ਜ਼ਿੰਦਗੀ ਵਿੱਚੋਂ ਇੱਕਦਮ ਚੌਂਕ ਕੇ ਨਿਕਲੀ, ਕਿਉਂਕਿ ਗੱਡੀ ਇੱਕਦਮ ਘਰ ਦੇ ਅੱਗੇ ਆ ਕੇ ਰੁਕੀ। ਮੇਰੇ ਉਤਰਨ ਤੋਂ ਪਹਿਲਾਂ ਹੀ ਵਿਹਾਬ ਜਲਦੀ ਨਾਲ ਗੱਡੀ ਵਿੱਚੋਂ ਉਤਰਿਆ ਤੇ ਗੱਡੀ ਦਾ ਦਰਵਾਜ਼ਾ ਜ਼ੋਰ ਦੀ ਮਾਰਿਆ ਤੇ ਘਰ ਦਾ ਲੌਕ ਖੋਲ੍ਹਣ ਲੱਗ ਗਿਆ। ਇਹ ਦੇਖ ਕੇ ਮੈਂ ਸਮਝ ਗਈ ਕਿ ਅੱਜ ਫਿਰ ਮੇਰੀ ਸ਼ਾਮਤ ਆਈ ਹੈ। ਮੈਨੂੰ ਤਾਂ ਇਹ ਇਨਸਾਨ ਕੋਈ ਦਿਮਾਗੀ ਮਰੀਜ਼ ਲੱਗਦਾ ਸੀ। ਜਦੋਂ ਦਾ ਮੇਰਾ ਵਿਆਹ ਹੋਇਆ ਹੈ, ਮੈਨੂੰ ਕੋਈ ਖੁਸ਼ੀ ਨਸੀਬ ਨਹੀਂ ਹੋਈ ਸੀ। ਮੈਨੂੰ ਇਹ ਗੱਲ ਸਮਝ ਨਹੀਂ ਆਈ ਕਿ ਕਦੋਂ ਕੋਈ ਗੱਲ ਉਸ ਇਨਸਾਨ ਦੇ ਦਿਮਾਗ ਦੇ ਖਿਲਾਫ ਹੋ ਜਾਵੇ, ਕੋਈ ਪਤਾ ਨਹੀਂ ਲੱਗਦਾ ਸੀ। ਮੈਂ ਜਿਵੇਂ ਹੀ ਘਰ ਦੇ ਅੰਦਰ ਦਾਖਲ ਹੋਈ, ਉਸਨੇ ਮੇਰੀ ਬਾਂਹ ਨੂੰ ਜ਼ੋਰ ਨਾਲ ਫੜਿਆ ਤੇ ਘੜੀਸਦਾ ਹੋਇਆ ਕਮਰੇ ਅੰਦਰ ਲਿਜਾ ਕੇ ਸਿੱਟ ਦਿੱਤਾ ਤੇ ਕਹਿਣ ਲੱਗਿਆ, ਬਹੁਤ ਜ਼ਿਆਦਾ ਜ਼ੁਬਾਨ ਚਲਾਉਣ ਲੱਗ ਗਈ ਆਂ ਤੂੰ। ਤੈਨੂੰ ਪਤਾ ਹੈ ਨਾ ਮੈਨੂੰ ਬਹਿਸ ਪਸੰਦ ਨਹੀਂ, ਇਹ ਗੱਲ ਤੂੰ ਚੰਗੀ ਤਰ੍ਹਾਂ ਜਾਣਦੀ ਹੈ। ਫਿਰ ਵੀ ਤੈਨੂੰ ਮੈਂ ਅੱਜ ਮਾਫ਼ ਕਰਦਾ ਹਾਂ, ਮੇਰੇ ਨਾਲ ਤਮੀਜ਼ ਨਾਲ ਪੇਸ਼ ਆਇਆ ਕਰ। ਇੱਕ ਗੱਲ ਹੋਰ ਕੰਨ ਖੋਲ੍ਹ ਕੇ ਸੁਣ ਲੈ, ਮੈਂ ਤੈਨੂੰ ਕੱਲ੍ਹ ਫੇਰ ਉਸੇ ਡਾਕਟਰ ਕੋਲ ਲੈ ਕੇ ਜਾਵਾਂਗਾ ਤੇ ਚੁੱਪਚਾਪ ਅੰਦਰ ਡਾਕਟਰ ਕੋਲ ਚੈੱਕਅਪ ਕਰਵਾ ਲੈਣਾ। ਵਿਹਾਬ ਮੈਨੂੰ ਗੁੱਸੇ ਨਾਲ ਬੋਲ ਰਿਹਾ ਸੀ। ਮੈਂ ਜਾਣਦੀ ਸੀ ਕਿ ਜੇ ਮੈਂ ਉਸ ਦੇ ਅੱਗੇ ਬੋਲੀ ਤਾਂ ਉਹ ਥੱਪੜਾਂ ਨਾਲ ਮੇਰਾ ਮੂੰਹ ਭੰਨ ਦੇਵੇਗਾ। ਇਹ ਅਜਿਹਾ ਹੀ ਸੀ, ਜਿੱਦੀ, ਜਨੂੰਨੀ ਤੇ ਇਸ ਨੂੰ ਗੁੱਸੇ ਵਿੱਚ ਕੁਝ ਵੀ ਦਿਖਾਈ ਨਹੀਂ ਦਿੰਦਾ ਸੀ। ਇਸ ਲਈ ਮੈਂ ਵੀ ਆਪਣੀ ਜ਼ੁਬਾਨ ਬੰਦ ਰੱਖੀ। ਅਗਲੇ ਦਿਨ ਇਹ ਫਿਰ ਮੈਨੂੰ ਡਾਕਟਰ ਕੋਲ ਦੁਬਾਰਾ ਲੈ ਗਿਆ। ਜਦੋਂ ਮੈਂ ਉਸ ਡਾਕਟਰ ਕੋਲ ਕਮਰੇ ਅੰਦਰ ਗਈ ਤਾਂ ਉਹ ਮੈਨੂੰ ਗੁੱਸੇ ਨਾਲ ਦੇਖ ਕੇ ਮੁਸਕਰਾਉਣ ਲੱਗਾ ਤੇ ਮੈਨੂੰ ਕਹਿਣ ਲੱਗਿਆ, ਬੈੱਡ ਤੇ ਪੈ ਜਾਓ। ਮੈਂ ਚੁੱਪਚਾਪ ਬੈੱਡ ਤੇ ਪੈ ਗਈ ਤੇ ਬਾਅਦ ਵਿੱਚ ਉਸਨੇ ਕਮਰੇ ਦੀ ਲਾਈਟ ਬੰਦ ਕਰ ਦਿੱਤੀ ਤਾਂ ਮੇਰੇ ਹੋਸ਼ ਉੱਡ ਗਏ। ਮੈਂ ਸੋਚਣ ਲੱਗੀ, ਇਹ ਕਿਸ ਤਰ੍ਹਾਂ ਦਾ ਚੈੱਕਅਪ ਜੋ ਡਾਕਟਰ ਲਾਈਟ ਬੰਦ ਕਰਕੇ ਮੇਰੇ ਨਾਲ ਕਰਨਾ ਚਾਹੁੰਦਾ ਹੈ। ਮੈਂ ਕਿਹਾ, ਤੁਸੀਂ ਲਾਈਟ ਕਿਉਂ ਬੰਦ ਕਰ ਦਿੱਤੀ? ਤਾਂ ਉਹ ਕਹਿਣ ਲੱਗਿਆ, ਮੇਰੇ ਇਲਾਜ ਦਾ ਇਹੀ ਤਰੀਕਾ ਹੈ। ਇਹ ਕਹਿ ਕੇ ਡਾਕਟਰ ਮੇਰੇ ਕੋਲ ਆਇਆ। ਉਸ ਕਮਰੇ ਵਿੱਚ ਹਲਕੀ ਹਲਕੀ ਰੋਸ਼ਨੀ ਸੀ, ਇਹ ਵੀ ਸ਼ਾਇਦ ਕਿਸੇ ਖਿੜਕੀ ਵਿੱਚੋਂ ਆ ਰਹੀ ਸੀ। ਮੇਰਾ ਦਿਲ ਬਹੁਤ ਜ਼ਿਆਦਾ ਘਬਰਾ ਰਿਹਾ ਸੀ ਤੇ ਮੇਰੀ ਦਿਲ ਦੀ ਧੜਕਣ ਤੇਜ਼ ਹੋ ਰਹੀ ਸੀ। ਹੁਣ ਇਹ ਮੇਰੇ ਬਹੁਤ ਜ਼ਿਆਦਾ ਕਰੀਬ ਆ ਚੁੱਕਿਆ ਸੀ। ਫਿਰ ਉਸ ਤੋਂ ਬਾਅਦ ਜਦੋਂ ਮੇਰਾ ਵਿਹਾਬ ਨਾਲ ਵਿਆਹ ਹੋਇਆ ਸੀ, ਉਦੋਂ ਇਹ ਦੋਨੇ ਮਾਂ ਤੇ ਬੇਟਾ ਸਨ। ਵਿਹਾਬ ਦੇ ਨਾ ਕੋਈ ਭਰਾ ਤੇ ਨਾ ਹੀ ਕੋਈ ਭੈਣ ਸੀ। ਇਸ ਦੇ ਪਾਪਾ ਦੀ ਵੀ ਮੌਤ ਹੋ ਚੁੱਕੀ ਸੀ। ਮੇਰੀ ਸੱਸ ਬਹੁਤ ਚੰਗੀ ਸੀ, ਪਰ ਵਿਹਾਬ ਦਾ ਵਿਵਹਾਰ ਮੇਰੇ ਨਾਲ ਅਜਿਹਾ ਹੀ ਸੀ, ਕਦੇ ਅੱਗ ਤੇ ਕਦੇ ਪਾਣੀ। ਮੈਂ ਉਸ ਦੇ ਇਸ ਤਰ੍ਹਾਂ ਦੇ ਵਿਵਹਾਰ ਤੋਂ ਪਰੇਸ਼ਾਨ ਹੋ ਚੁੱਕੀ ਸੀ। ਕਦੇ-ਕਦੇ ਤਾਂ ਉਹ ਮੇਰੀ ਵੱਡੀ-ਵੱਡੀ ਗੱਲ ਨੂੰ ਵੀ ਨਜ਼ਰ ਅੰਦਾਜ਼ ਕਰ ਦਿੰਦਾ ਤੇ ਕਦੇ-ਕਦੇ ਛੋਟੀ-ਛੋਟੀ ਗੱਲ ਤੇ ਵੀ ਝਗੜਾ ਕਰ ਬੈਠਦਾ। ਜਦੋਂ ਮੇਰੀ ਸੱਸ ਜਿਉਂਦੀ ਸੀ ਤਾਂ ਉਹ ਮੇਰੀ ਖਾਤਰ ਵਿਹਾਬ ਨਾਲ ਲੜ ਪੈਂਦੀ ਸੀ, ਤਾਂ ਉਹ ਕਹਿੰਦੀ ਸੀ, ਕਿਉਂ ਤੂੰ ਇਸ ਵਿਚਾਰੀ ਦੇ ਪਿੱਛੇ ਪਿਆ, ਇਹ ਤੇਰੇ ਅੱਗੇ ਕੁਝ ਨਹੀਂ ਬੋਲਦੀ, ਹੁਣ ਤੂੰ ਵਿਆਹ ਕਰਵਾ ਲਿਆ ਹੈ, ਆਪਣੇ ਆਪ ਨੂੰ ਥੋੜ੍ਹਾ ਬਦਲ ਲੈ, ਹਰ ਟਾਈਮ ਗੁੱਸਾ ਤੇ ਲੜਾਈ ਕਰਨਾ ਠੀਕ ਨਹੀਂ ਹੈ। ਵਿਆਹ ਨੂੰ ਇੱਕ ਮਹੀਨਾ ਬੀਤ ਗਿਆ, ਪਰ ਮੈਂ ਇੱਕ ਮਹੀਨੇ ਵਿੱਚ ਹੀ ਵਿਹਾਬ ਤੋਂ ਤੰਗ ਆ ਚੁੱਕੀ ਸੀ, ਕਿਉਂਕਿ ਪਤਾ ਨਹੀਂ ਮੈਂ ਇਸ ਇੱਕ ਮਹੀਨੇ ਵਿੱਚ ਉਸ ਨੂੰ ਕਿੰਨੇ ਵਾਰ ਮਿੰਨਤਾਂ ਕਰਕੇ ਤੇ ਰੋ-ਰੋ ਕੇ ਮਨਾਇਆ ਸੀ। ਜਦੋਂ ਇਹ ਕਿਸੇ ਗੱਲ ਤੋਂ ਨਾਰਾਜ਼ ਹੋ ਜਾਂਦਾ ਤਾਂ ਇਹ ਓਨਾ ਟਾਈਮ ਨਹੀਂ ਮੰਨਦਾ ਸੀ ਜਿੰਨਾ ਟਾਈਮ ਮੈਂ ਹੱਥ ਜੋੜ ਕੇ ਇਸ ਦੇ ਅੱਗੇ ਮਿੰਨਤਾਂ ਨਾ ਕਰਦੀ। ਇੱਕ ਦੋ ਵਾਰ ਤਾਂ ਵਿਹਾਬ ਨੇ ਮੇਰੇ ਤੇ ਹੱਥ ਵੀ ਉਠਾਇਆ ਸੀ। ਇਹ ਛੋਟੀ ਜਿਹੀ ਗੱਲ ਤੇ ਗੁੱਸੇ ਹੋ ਜਾਂਦਾ ਤੇ ਮੇਰੇ ਤੇ ਹੱਥ ਉਠਾ ਦਿੰਦਾ। ਕਦੇ ਕਹਿੰਦਾ, ਤੂੰ ਮੇਰੀ ਸ਼ਰਟ ਚੰਗੀ ਤਰ੍ਹਾਂ ਪ੍ਰੈਸ ਨਹੀਂ ਕੀਤੀ ਤੇ ਕਦੇ ਕਹਿੰਦਾ, ਤੈਨੂੰ ਚੰਗੀ ਤਰ੍ਹਾਂ ਚਾਹ ਨਹੀਂ ਬਣਾਉਣੀ ਆਉਂਦੀ। ਪਰ ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦੀ ਕਿ ਜਿਵੇਂ ਇਸ ਨੂੰ ਪਸੰਦ ਹੋਵੇ ਮੈਂ ਉਸੇ ਤਰ੍ਹਾਂ ਹੀ ਕੰਮ ਕਰਦੀ। ਮੈਂ ਪਹਿਲੀ ਵਾਰ ਪ੍ਰੈਗਨੈਂਟ ਹੋਈ, ਜੋ ਹਾਲ ਮੇਰਾ ਵਿਹਾਬ ਨੇ ਕੀਤਾ, ਇਹ ਸੁਣ ਕੇ ਤਾਂ ਤੁਹਾਡੀ ਰੂਹ ਅੰਦਰ ਤੱਕ ਕੁਰਲਾ ਉੱਠੇਗੀ। ਉਹਨਾਂ ਦਿਨਾਂ ਵਿੱਚ ਜਦੋਂ ਮੈਂ ਪ੍ਰੈਗਨੈਂਟ ਹੋਈ ਤਾਂ ਮੇਰੀ ਤਬੀਅਤ ਥੋੜ੍ਹੀ ਖਰਾਬ ਸੀ, ਤਾਂ ਮੇਰੀ ਸੱਸ ਘਰ ਦੇ ਕੋਲ ਹੀ ਇੱਕ ਹਸਪਤਾਲ ਵਿੱਚ ਲੈ ਗਈ। ਜਦੋਂ ਡਾਕਟਰ ਨੇ ਉੱਥੇ ਮੇਰਾ ਟੈਸਟ ਕੀਤਾ ਤਾਂ ਉਸਨੇ ਸਾਨੂੰ ਖੁਸ਼ਖਬਰੀ ਸੁਣਾਈ। ਮੈਂ ਪ੍ਰੈਗਨੈਂਟ ਸੀ। ਮੈਂ ਇਹ ਖਬਰ ਸੁਣ ਕੇ ਬਹੁਤ ਜ਼ਿਆਦਾ ਖੁਸ਼ ਹੋਈ। ਮੈਂ ਸੋਚਿਆ, ਹੋ ਸਕਦਾ ਹੈ ਜਦੋਂ ਇਹ ਵਿਹਾਬ ਨੂੰ ਪਤਾ ਲੱਗੇਗਾ ਤਾਂ ਉਹ ਸੁਧਰ ਜਾਵੇਗਾ, ਮੇਰਾ ਖਿਆਲ ਰੱਖਣ ਲੱਗੂਗਾ, ਪਰ ਇਹ ਮੇਰੀ ਗਲਤਫਹਿਮੀ ਸੀ। ਜਦੋਂ ਮੇਰੀ ਸੱਸ ਨੇ ਘਰ ਆ ਕੇ ਵਿਹਾਬ ਨੂੰ ਇਹ ਖੁਸ਼ਖਬਰੀ ਸੁਣਾਈ ਤਾਂ ਉਹ ਗੁੰਮਸ਼ੁੰਮ ਹੋ ਗਿਆ ਤੇ ਉਸ ਦੀਆਂ ਅੱਖਾਂ ਗੁੱਸੇ ਨਾਲ ਲਾਲ ਹੋਣ ਲੱਗੀਆਂ। ਵਿਹਾਬ ਵੱਲ ਦੇਖ ਕੇ ਮੈਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਇਹ ਆਪਣਾ ਗੁੱਸਾ ਅੰਦਰ ਹੀ ਅੰਦਰ ਪੀ ਰਿਹਾ ਹੋਵੇ। ਮੈਂ ਇਹ ਦੇਖ ਕੇ ਬਹੁਤ ਜ਼ਿਆਦਾ ਡਰ ਗਈ। ਮੈਨੂੰ ਸਮਝ ਨਹੀਂ ਆ ਰਿਹਾ ਸੀ ਇਹ ਖਬਰ ਸੁਣ ਕੇ ਉਸ ਨੂੰ ਗੁੱਸਾ ਕਿਉਂ ਆਇਆ।
ਜਦੋਂ ਕਿ ਇਹ ਤਾਂ ਇੱਕ ਖੁਸ਼ੀ ਦੀ ਖਬਰ ਸੀ। ਰਾਤ ਨੂੰ ਜਦੋਂ ਮੈਂ ਆਪਣੇ ਕਮਰੇ ਵਿੱਚ ਆਈ ਤਾਂ ਉਹ ਬਹੁਤ ਜ਼ਿਆਦਾ ਸਿਗਰਟ ਪੀ ਰਿਹਾ ਸੀ। ਸਿਗਰਟ ਦੇ ਧੂੰਏਂ ਨਾਲ ਸਾਰਾ ਕਮਰਾ ਭਰਿਆ ਪਿਆ ਸੀ। ਜਦੋਂ ਮੈਂ ਟੇਬਲ ਵੱਲ ਦੇਖਿਆ ਤਾਂ ਸਾਰਾ ਟੇਬਲ ਸਿਗਰਟ ਦੇ ਛੋਟੇ-ਛੋਟੇ ਟੁਕੜਿਆਂ ਨਾਲ ਭਰਿਆ ਪਿਆ ਸੀ। ਜਦੋਂ ਮੈਂ ਕਮਰੇ ਅੰਦਰ ਆਈ ਤਾਂ ਮੈਨੂੰ ਦੇਖ ਕੇ ਬੋਲਣ ਲੱਗਿਆ ਕਿ ਸਾਡੇ ਵਿਆਹ ਨੂੰ ਅਜੇ ਕੁਝ ਕੁ ਮਹੀਨੇ ਹੋਏ ਨੇ ਤੇ ਤੂੰ ਬੱਚਾ ਪੈਦਾ ਕਰਨਾ ਹੈ। ਇੱਕ ਪਿੰਡ ਦੀ ਜਾਹਿਲ ਔਰਤ, ਜ਼ਿੰਦਗੀ ਨੂੰ ਇੰਜੋਏ ਕਰਨਾ ਸਿੱਖ। ਮੈਂ ਅਜੇ ਬੱਚਿਆਂ ਦੀ ਜ਼ਿੰਮੇਵਾਰੀ ਵਿੱਚ ਨਹੀਂ ਵੜਨਾ। ਉਸ ਦੇ ਮੂੰਹੋਂ ਇਹ ਸੁਣ ਕੇ ਮੈਂ ਹੈਰਾਨ ਰਹਿ ਗਈ। ਮੈਂ ਕਿਹਾ, ਇਹ ਤਾਂ ਪਰਮਾਤਮਾ ਦੀ ਦੇਣ ਹੈ, ਇਸ ਵਿੱਚ ਪਰਮਾਤਮਾ ਦੀ ਰਜ਼ਾ ਸ਼ਾਮਿਲ ਹੈ। ਇਹ ਸੁਣ ਕੇ ਉਹ ਕਹਿਣ ਲੱਗਿਆ, ਮੇਰੀ ਔਲਾਦ ਮੇਰੀ ਮਰਜ਼ੀ ਨਾਲ ਹੀ ਪੈਦਾ ਹੋਵੇਗੀ, ਪਰਮਾਤਮਾ ਦੀ ਮਰਜ਼ੀ ਨਾਲ ਨਹੀਂ। ਮੈਂ ਜਦੋਂ ਚਾਹੂੰਗਾ ਮੇਰਾ ਬੱਚਾ ਉਸ ਸਮੇਂ ਇਸ ਦੁਨੀਆ ਤੇ ਆਵੇਗਾ ਤੇ ਜਦੋਂ ਮੈਂ ਨਹੀਂ ਚਾਹੂੰਗਾ ਨਹੀਂ ਆਊਗਾ। ਵਿਹਾਬ ਦੇ ਮੂੰਹੋਂ ਇਹ ਸ਼ਬਦ ਸੁਣ ਕੇ ਮੈਨੂੰ ਬਹੁਤ ਜ਼ਿਆਦਾ ਬੁਰਾ ਲੱਗਿਆ ਤਾਂ ਉਹ ਕਹਿਣ ਲੱਗਿਆ, ਮੈਨੂੰ ਅਜੇ ਕੋਈ ਬੱਚਾ ਨਹੀਂ ਚਾਹੀਦਾ, ਮੈਂ ਦੋ ਸਾਲ ਆਪਣੇ ਵਿਆਹ ਨੂੰ ਇੰਜੋਏ ਕਰਨਾ ਹੈ।
ਮੈਂ ਕੱਲ੍ਹ ਤੈਨੂੰ ਹਸਪਤਾਲ ਲੈ ਕੇ ਜਾਊਂਗਾ ਤੇਰਾ ਅਬੋਰਸ਼ਨ ਕਰਵਾਉਣ ਲਈ। ਇਹ ਸੁਣ ਕੇ ਮੈਂ ਅਚਾਨਕ ਹੀ ਵਿਹਾਬ ਦੀ ਤਰਫ ਦੇਖਿਆ ਤੇ ਮੈਂ ਕਿਹਾ, ਵਿਹਾਬ, ਮੈਂ ਅਜਿਹਾ ਕੁਝ ਵੀ ਨਹੀਂ ਕਰੂੰਗੀ। ਇਹ ਇੱਕ ਪਾਪ ਹੈ। ਜੋ ਬੱਚਾ ਇਸ ਦੁਨੀਆ ਤੇ ਅਜੇ ਆਇਆ ਵੀ ਨਹੀਂ, ਮੈਂ ਉਸ ਨੂੰ ਆਉਣ ਤੋਂ ਪਹਿਲਾਂ ਕਿਵੇਂ ਮਾਰ ਸਕਦੀ ਹਾਂ? ਵਿਹਾਬ ਗੁੱਸੇ ਵਿੱਚ ਕਹਿਣ ਲੱਗਿਆ, ਤੂੰ ਕੌਣ ਹੁੰਦੀ ਆਂ ਇਹ ਫੈਸਲਾ ਕਰਨ ਵਾਲੀ? ਮੇਰੀ ਔਲਾਦ ਹੈ, ਇਸ ਦਾ ਫੈਸਲਾ ਮੈਂ ਹੀ ਕਰੂੰਗਾ। ਇਹ ਕਹਿੰਦੇ ਹੋਏ ਉਸਨੇ ਲਾਈਟ ਬੰਦ ਕਰ ਦਿੱਤੀ। ਪਰ ਮੈਨੂੰ ਸਾਰੀ ਰਾਤ ਨੀਂਦ ਨਹੀਂ ਆਈ। ਮੈਂ ਇਹੀ ਸੋਚਦੀ ਰਹੀ ਕਿ ਹੁਣ ਇਹ ਕੀ ਕਰੇਗਾ। ਸੁਬਾਹ ਵਿਹਾਬ ਦੇ ਉੱਠਣ ਤੋਂ ਪਹਿਲਾਂ ਹੀ ਮੈਂ ਉੱਠ ਕੇ ਕਮਰੇ ਚੋਂ ਬਾਹਰ ਆ ਗਈ ਤੇ ਮੈਂ ਸਾਰੀ ਗੱਲ ਆਪਣੀ ਸੱਸ ਨੂੰ ਦੱਸੀ। ਇੰਨੇ ਟਾਈਮ ਨੂੰ ਵਿਹਾਬ ਕਮਰੇ ਚੋਂ ਬਾਹਰ ਆ ਗਿਆ ਤੇ ਮੈਨੂੰ ਹਸਪਤਾਲ ਜਾਣ ਲਈ ਕਹਿਣ ਲੱਗਿਆ। ਤਾਂ ਮੇਰੀ ਸੱਸ ਨੇ ਉਸ ਨੂੰ ਕਿਹਾ, ਇਹ ਤੇਰੇ ਨਾਲ ਕਿਤੇ ਨਹੀਂ ਜਾਊਗੀ, ਖਬਰਦਾਰ ਜੇ ਤੂੰ ਬੱਚੇ ਨੂੰ ਖਤਮ ਕਰਨ ਬਾਰੇ ਸੋਚਿਆ ਵੀ। ਵਿਹਾਬ ਨੇ ਮੈਨੂੰ ਗੁੱਸੇ ਨਾਲ ਦੇਖਿਆ ਤਾਂ ਮੈਂ ਡਰ ਕੇ ਆਪਣੀ ਸੱਸ ਦੇ ਪਿੱਛੇ ਹੋ ਗਈ। ਫਿਰ ਇਹ ਗੁੱਸੇ ਨਾਲ ਚਲਾ ਗਿਆ ਤੇ ਤਿੰਨ ਦਿਨ ਘਰ ਨਹੀਂ ਆਇਆ। ਹੁਣ ਮੈਨੂੰ ਵਿਹਾਬ ਦੀ ਫਿਕਰ ਹੋਣ ਲੱਗੀ, ਕਿਉਂਕਿ ਇਹ ਗੁੱਸੇ ਵਿੱਚ ਅੰਨ੍ਹਾ ਹੋ ਜਾਂਦਾ ਤੇ ਕੁਝ ਵੀ ਕਰ ਸਕਦਾ ਹੈ। ਮੇਰੀ ਸੱਸ ਮੈਨੂੰ ਤਾਂ ਕੁਝ ਨਹੀਂ ਕਹਿ ਰਹੀ ਸੀ, ਪਰ ਇਹ ਵੀ ਬਹੁਤ ਜ਼ਿਆਦਾ ਪਰੇਸ਼ਾਨ ਹੋ ਰਹੀ ਸੀ। ਜਦੋਂ ਤਿੰਨ ਦਿਨ ਬਾਅਦ ਵਿਹਾਬ ਘਰ ਆਇਆ ਤਾਂ ਉਸ ਦੀਆਂ ਅੱਖਾਂ ਅਜੇ ਵੀ ਗੁੱਸੇ ਨਾਲ ਲਾਲ ਸਨ। ਮੈਂ ਉਸ ਲਈ ਖਾਣਾ ਰੱਖਿਆ ਤਾਂ ਉਸਨੇ ਪਲੇਟ ਚੱਕ ਕੇ ਜ਼ਮੀਨ ਤੇ ਮਾਰੀ ਤੇ ਕਹਿਣ ਲੱਗਿਆ, ਮੇਰੀਆਂ ਨਜ਼ਰਾਂ ਤੋਂ ਦੂਰ ਹੋ ਜਾ, ਮੈਨੂੰ ਆਪਣੀ ਸ਼ਕਲ ਨਾ ਦਿਖਾ। ਮੇਰੀ ਸੱਸ ਵੀ ਇਹ ਤਮਾਸ਼ਾ ਦੇਖ ਰਹੀ ਸੀ ਤੇ ਮੈਨੂੰ ਕਹਿਣ ਲੱਗੀ, ਜਾ ਤੂੰ ਕਮਰੇ ਚੋਂ ਚਲੀ ਜਾ। ਮੈਂ ਆਪਣੇ ਕਮਰੇ ਵਿੱਚ ਚਲੀ ਗਈ ਤੇ ਜ਼ੋਰ-ਜ਼ੋਰ ਦੀ ਰੋਣ ਲੱਗੀ। ਮੇਰੀ ਸੱਸ ਬੜੇ ਪਿਆਰ ਨਾਲ ਵਿਹਾਬ ਨੂੰ ਸਮਝਾ ਰਹੀ ਸੀ, ਪਰ ਉਹ ਬਿਲਕੁਲ ਚੁੱਪ ਸੀ। ਮੈਂ ਜਾਣਦੀ ਸੀ ਕਿ ਉਸ ਦੀ ਚੁੱਪ ਦਾ ਮਤਲਬ ਕੀ ਹੈ। ਹੁਣ ਮੈਂ ਸੋਚਿਆ, ਮੈਂ ਉਸ ਨਾਲ ਕੋਈ ਇਤਰਾਜ਼ ਨਹੀਂ ਕਰੂੰਗੀ, ਉਸ ਦੀ ਔਲਾਦ ਹੈ, ਚਾਹੇ ਜਿਉਂਦਾ ਰੱਖੇ ਚਾਹੇ ਮਾਰੇ। ਜਦੋਂ ਮੈਂ ਆਪਣੀ ਸਾਰੀ ਜ਼ਿੰਦਗੀ ਵਿਹਾਬ ਨਾਲ ਬਤੀਤ ਕਰਨੀ ਹੈ, ਫਿਰ ਮੈਂ ਆਪਣੀ ਜ਼ਿੰਦਗੀ ਲੜ ਝਗੜ ਕੇ ਨਹੀਂ ਬਿਤਾ ਸਕਦੀ। ਜਿਵੇਂ ਹੀ ਵਿਹਾਬ ਕਮਰੇ ਵਿੱਚ ਆਇਆ, ਉਸ ਤੋਂ ਪਹਿਲਾਂ ਜੇ ਮੈਂ ਉਸ ਨੂੰ ਕੁਝ ਕਹਿੰਦੀ, ਉਸਨੇ ਮੇਰੀ ਕੋਈ ਗੱਲ ਨਾ ਸੁਣੀ, ਮੈਨੂੰ ਜ਼ੋਰ ਦੀ ਜ਼ਮੀਨ ਤੇ ਧੱਕਾ ਦਿੱਤਾ ਤੇ ਮੇਰੇ ਪੇਟ ਵਿੱਚ ਜ਼ੋਰ-ਜ਼ੋਰ ਦੀ ਲੱਤਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਮੈਂ ਜ਼ੋਰ-ਜ਼ੋਰ ਦੀ ਚੀਕਾਂ ਮਾਰ ਕੇ ਚਿੱਲਾ ਰਹੀ ਸੀ ਤੇ ਉਹ ਕਹਿੰਦਾ, ਮੈਂ ਬਹੁਤ ਆਸਾਨ ਤਰੀਕੇ ਨਾਲ ਇਸ ਝੰਜਟ ਨੂੰ ਖਤਮ ਕਰਨਾ ਚਾਹੁੰਦਾ ਸੀ, ਪਰ ਮੈਂ ਭੁੱਲ ਗਿਆ ਸੀ ਤੂੰ ਜਦ ਕਰੇਂਗੀ ਤਾਂ ਮੈਂ ਤਾਂ ਮੈਂ ਤੇਰਾ ਇਹੀ ਹਾਲ ਕਰੂੰਗਾ। ਹੁਣ ਮੈਂ ਇਸ ਤਰ੍ਹਾਂ ਹੀ ਇਸ ਝੰਜਟ ਨੂੰ ਖਤਮ ਕਰ ਦਊਂਗਾ। ਮੇਰੀ ਸੱਸ ਮੇਰੀਆਂ ਚੀਕਾਂ ਸੁਣ ਕੇ ਜ਼ੋਰ-ਜ਼ੋਰ ਦੀ ਦਰਵਾਜ਼ਾ ਖੜਕਾਉਣ ਲੱਗੀ। ਵਿਹਾਬ ਨੂੰ ਬੇਨਤੀ ਕਰ ਰਹੀ ਸੀ, ਵਿਹਾਬ ਦਰਵਾਜ਼ਾ ਖੋਲ੍ਹ ਪਲੀਜ਼, ਅਜਿਹਾ ਜ਼ੁਲਮ ਨਾ ਕਰ। ਆਸ-ਪਾਸ ਦੇ ਕਈ ਘਰਾਂ ਤੱਕ ਮੇਰੀਆਂ ਚੀਕਾਂ ਸੁਣ ਰਹੀਆਂ ਸਨ ਤੇ ਮੇਰੀ ਸੱਸ ਦਰਵਾਜ਼ੇ ਦੇ ਬਾਹਰ ਖੜ੍ਹੀ ਰੋ ਰਹੀ ਸੀ। ਮੈਨੂੰ ਅਜਿਹਾ ਲੱਗ ਰਿਹਾ ਸੀ ਜਿਵੇਂ ਮੈਂ ਅੱਜ ਹੀ ਮਰ ਜਾਵਾਂਗੀ। ਵਿਹਾਬ ਨੇ ਉਦੋਂ ਤੱਕ ਦਰਵਾਜ਼ਾ ਨਹੀਂ ਖੋਲ੍ਹਿਆ ਜਦੋਂ ਤੱਕ ਉਸਨੇ ਮੇਰੇ ਪੇਟ ਅੰਦਰ ਪਲ ਰਹੇ ਨੰਨ੍ਹੇ-ਮੁੰਨੇ ਨੂੰ ਖਤਮ ਨਾ ਕਰ ਦਿੱਤਾ। ਮੇਰੀਆਂ ਅੱਖਾਂ ਵਿੱਚੋਂ ਲਗਾਤਾਰ ਹੰਝੂ ਵਹਿ ਰਹੇ ਸਨ। ਵਿਹਾਬ ਨੇ ਦਰਵਾਜ਼ਾ ਖੋਲ੍ਹਿਆ ਤੇ ਬਾਹਰ ਚਲਾ ਗਿਆ। ਮੇਰੀ ਸੱਸ ਭੱਜ ਕੇ ਮੇਰੇ ਕੋਲ ਆਈ ਤੇ ਮੇਰੀ ਹਾਲਤ ਦੇਖ ਕੇ ਘਬਰਾ ਗਈ। ਹੱਥ ਜੋੜ ਕੇ ਵਿਹਾਬ ਨੂੰ ਕਹਿਣ ਲੱਗੀ, ਤੈਨੂੰ ਰੱਬ ਦਾ ਵਾਸਤਾ, ਮੈਂ ਹੱਥ ਜੋੜਦੀ ਆਂ, ਇਸ ਨੂੰ ਹਸਪਤਾਲ ਲੈ ਚੱਲ। ਪਰ ਵਿਹਾਬ ਨੇ ਉਸ ਦੀ ਇੱਕ ਨਾ ਸੁਣੀ, ਜਿਵੇਂ ਪੱਥਰ ਦਾ ਬਣ ਕੇ ਬੈਠ ਗਿਆ ਹੋਵੇ। ਫਿਰ ਮੇਰੀ ਸੱਸ ਨੇ ਐਂਬੂਲੈਂਸ ਨੂੰ ਫੋਨ ਕੀਤਾ। ਮੇਰੀ ਸੱਸ ਮੈਨੂੰ ਆਪਣੇ ਨਾਲ ਹਸਪਤਾਲ ਲੈ ਗਈ। ਤਿੰਨ ਦਿਨ ਮੈਂ ਹਸਪਤਾਲ ਵਿੱਚ ਰਹੀ ਤੇ ਉਸ ਤੋਂ ਬਾਅਦ ਜਦੋਂ ਮੈਂ ਘਰ ਆਈ ਤਾਂ ਵਿਹਾਬ ਨੇ ਮੇਰੇ ਨਾਲ ਗੱਲਬਾਤ ਕਰਨੀ ਬਿਲਕੁਲ ਬੰਦ ਕਰ ਦਿੱਤੀ ਸੀ
ਤੇ ਮੈਂ ਵੀ ਉਸ ਨਾਲ ਕੋਈ ਗੱਲ ਨਾ ਕੀਤੀ। ਜੋ ਕੁਝ ਵੀ ਉਸਨੇ ਮੇਰੇ ਨਾਲ ਕੀਤਾ ਸੀ, ਮੇਰਾ ਦਿਲ ਕਰਦਾ ਸੀ ਮੈਂ ਇਸ ਪੱਥਰ ਦਿਲ ਆਦਮੀ ਦੀ ਸ਼ਕਲ ਵੀ ਨਾ ਦੇਖਾਂ। ਅੱਜ ਮੈਨੂੰ ਆਪਣੀ ਗਲਤੀ ਦਾ ਚੰਗੀ ਤਰ੍ਹਾਂ ਅਹਿਸਾਸ ਹੋ ਗਿਆ ਸੀ। ਜੇ ਮੈਂ ਆਪਣੀ ਮਾਂ ਦੀ ਗੱਲ ਸੁਣ ਕੇ ਪੜ੍ਹ ਲਿਖ ਜਾਂਦੀ ਤਾਂ ਮੈਨੂੰ ਅੱਜ ਆਹ ਦਿਨ ਨਾ ਦੇਖਣੇ ਪੈਂਦੇ। ਮੈਂ ਇਸ ਆਦਮੀ ਦੀ ਸ਼ਕਲ ਵੀ ਨਹੀਂ ਦੇਖਣਾ ਚਾਹੁੰਦੀ ਸੀ। ਮੈਂ ਕਿਤੇ ਬਾਹਰ ਜਾ ਕੇ ਕੋਈ ਛੋਟੀ-ਮੋਟੀ ਨੌਕਰੀ ਕਰ ਲੈਂਦੀ, ਪਰ ਮੈਂ ਹੁਣ ਲਾਚਾਰ ਸੀ ਕਿਉਂਕਿ ਇਸ ਆਦਮੀ ਦੇ ਟੁਕੜਿਆਂ ਤੇ ਪਲ ਰਹੀ ਸੀ। ਮੇਰੇ ਸਿਰ ਤੇ ਹੱਥ ਰੱਖਣ ਵਾਲਾ ਨਾ ਮੇਰਾ ਬਾਪ ਸੀ, ਨਾ ਮੇਰੀ ਮਾਂ, ਤੇ ਨਾ ਹੀ ਮੇਰੇ ਕੋਲ ਕੋਈ ਹੁਨਰ ਸੀ, ਨਾ ਪੜ੍ਹਾਈ। ਵਿਹਾਬ ਮੇਰੀ ਇਸ ਮਜਬੂਰੀ ਦਾ ਫਾਇਦਾ ਉਠਾ ਰਿਹਾ ਸੀ, ਪਰ ਮੇਰੀ ਸੱਸ ਬਹੁਤ ਚੰਗੀ ਸੀ, ਉਹ ਮੇਰਾ ਖਿਆਲ ਰੱਖ ਰਹੀ ਸੀ। ਪਰ ਹੁਣ ਇਹ ਵੀ ਕਾਫੀ ਬੁੱਢੀ ਹੋ ਗਈ ਸੀ ਤੇ ਕਈ ਬਿਮਾਰੀਆਂ ਨਾਲ ਲੜ ਰਹੀ ਸੀ। ਹੁਣ ਵਿਹਾਬ ਮੇਰੇ ਨਾਲ ਆਪ ਹੀ ਗੱਲ ਕਰਨ ਲੱਗ ਗਿਆ। ਮੇਰਾ ਦਿਲ ਤਾਂ ਕਰਦਾ ਸੀ ਕਿ ਮੈਂ ਇਸ ਇਨਸਾਨ ਨੂੰ ਨਾ ਬੁਲਾਵਾਂ, ਪਰ ਮੈਂ ਫਿਰ ਵੀ ਆਪਣੇ ਮਨ ਨੂੰ ਸਮਝਾਉਂਦੇ ਹੋਏ ਉਸ ਨਾਲ ਗੱਲ ਕਰਨੀ ਸ਼ੁਰੂ ਕਰ ਦਿੱਤੀ। ਇਸ ਤੋਂ ਇਲਾਵਾ ਮੇਰੇ ਕੋਲ ਹੋਰ ਕੋਈ ਰਸਤਾ ਵੀ ਨਹੀਂ ਸੀ। ਜਾਂ ਤਾਂ ਵਿਹਾਬ ਨਾਲ ਜ਼ਿੰਦਗੀ ਬਤੀਤ ਕਰਦੀ ਜਾਂ ਫਿਰ ਆਪਣੇ ਪੇਕੇ ਚਲੀ ਜਾਂਦੀ, ਪਰ ਪੇਕੇ ਮੇਰਾ ਕੋਈ ਟਿਕਾਣਾ ਨਹੀਂ ਸੀ। ਇਸ ਕਰਕੇ ਮੈਂ ਪੱਥਰ ਦਿਲ ਕਰਕੇ ਵਿਹਾਬ ਨਾਲ ਗੱਲ ਕਰਨੀ ਸ਼ੁਰੂ ਕਰ ਦਿੱਤੀ। ਜੋ ਕੁਝ ਵੀ ਮੇਰੇ ਨਾਲ ਹੋਇਆ ਮੈਂ ਬਰਦਾਸ਼ਤ ਕਰ ਚੁੱਕੀ ਸੀ। ਇੱਕ ਸਾਲ ਤਾਂ ਵਿਹਾਬ ਮੈਨੂੰ ਪਤਾ ਨਹੀਂ ਕਿਹੜੀ-ਕਿਹੜੀ ਮੈਡੀਸਨ ਖਵਾਉਂਦਾ ਰਿਹਾ, ਕਿਉਂਕਿ ਉਸ ਨੂੰ ਬੱਚਾ ਨਹੀਂ ਚਾਹੀਦਾ ਸੀ। ਇਸ ਦੇ ਵਿੱਚ ਹੀ ਮੇਰੀ ਸੱਸ ਵੀ ਇਸ ਦੁਨੀਆ ਤੋਂ ਚਲੀ ਗਈ। ਉਸ ਦੇ ਜਾਣ ਤੋਂ ਬਾਅਦ ਮੈਨੂੰ ਅਜਿਹਾ ਲੱਗਿਆ ਜਿਵੇਂ ਮੈਂ ਇਕੱਲੀ ਰਹਿ ਗਈ। ਉਹ ਸੀ ਤਾਂ ਮੇਰੀ ਹਿੰਮਤ ਬਣੀ ਰਹਿੰਦੀ ਸੀ, ਪਰ ਹੁਣ ਤਾਂ ਵਿਹਾਬ ਆਜ਼ਾਦ ਹੋ ਚੁੱਕਿਆ ਸੀ। ਪਹਿਲਾਂ ਮਾਂ ਦੇ ਸਾਹਮਣੇ ਉਹ ਕੁਝ ਨਰਮੀ ਨਾਲ ਗੱਲ ਕਰਦਾ ਸੀ, ਪਰ ਹੁਣ ਤਾਂ ਉਸ ਨੂੰ ਖੁੱਲ੍ਹ ਮਿਲ ਗਈ ਸੀ। ਉਹ ਆਏ ਦਿਨ ਮੇਰੇ ਤੇ ਹੱਥ ਉਠਾਉਂਦਾ, ਗੁੱਸਾ ਕਰਦਾ, ਕਦੇ ਬਰਤਨ ਤੋੜਦਾ, ਫਿਰ ਇੱਕ ਦਿਨ ਉਸਨੇ ਕਿਹਾ, ਮੈਨੂੰ ਹੁਣ ਬੱਚਾ ਚਾਹੀਦਾ ਹੈ। ਇਹ ਸੁਣ ਕੇ ਮੈਂ ਬਹੁਤ ਦੁਖੀ ਹੋਈ, ਕਿਉਂਕਿ ਮੇਰੇ ਅੰਦਰ ਇਹ ਖੁਆਇਸ਼ ਹੀ ਖਤਮ ਹੋ ਚੁੱਕੀ ਸੀ ਕਿ ਮੈਂ ਮਾਂ ਬਣਾਂ। ਫਿਰ ਜਦੋਂ ਵਿਹਾਬ ਨੇ ਕਿਹਾ ਮੈਨੂੰ ਬੱਚਾ ਚਾਹੀਦਾ ਹੈ, ਤਾਂ ਉਸਨੇ ਮੈਨੂੰ ਦਵਾਈ ਖਵਾਉਣੀ ਬੰਦ ਕਰ ਦਿੱਤੀ, ਪਰ ਮੈਂ ਫਿਰ ਵੀ ਪ੍ਰੈਗਨੈਂਟ ਨਹੀਂ ਹੋਈ। ਇੱਕ ਸਾਲ ਹੋਰ ਬੀਤ ਗਿਆ ਸੀ। ਫਿਰ ਵਿਹਾਬ ਮੈਨੂੰ ਕਿਸੇ ਲੇਡੀ ਡਾਕਟਰ ਕੋਲ ਲੈ ਗਿਆ। ਜਦੋਂ ਉਸਨੇ ਮੇਰਾ ਚੈੱਕਅਪ ਕੀਤਾ ਤਾਂ ਉਸਨੇ ਕਿਹਾ ਕਿ ਪ੍ਰੈਗਨੈਂਸੀ ਦੌਰਾਨ ਤੁਹਾਨੂੰ ਕੋਈ ਅਜਿਹੀ ਪ੍ਰੋਬਲਮ ਹੋਈ ਹੈ ਜਿਸ ਕਰਕੇ ਤੁਸੀਂ ਹੁਣ ਕਦੇ ਮਾਂ ਨਹੀਂ ਬਣ ਸਕਦੇ। ਮੇਰੇ ਪਤੀ ਨੇ ਮੇਰੇ ਤੇ ਬਹੁਤ ਜ਼ਿਆਦਾ ਜ਼ੁਲਮ ਕੀਤਾ ਸੀ, ਸ਼ਾਇਦ ਇਸ ਕਰਕੇ ਹੀ ਪਰਮਾਤਮਾ ਨੇ ਇਹ ਖੁਸ਼ੀ ਮੇਰੇ ਤੋਂ ਖੋਹ ਲਈ ਸੀ। ਅੱਜ ਇਹ ਰਾਜ਼ ਵੀ ਖੁੱਲ੍ਹ ਗਿਆ ਸੀ ਕਿ ਆਖਰ ਵਿਹਾਬ ਨੂੰ ਹੁਣ ਇੰਨੀ ਜਲਦੀ ਔਲਾਦ ਕਿਉਂ ਚਾਹੀਦੀ ਹੈ, ਕਿਉਂਕਿ ਮੇਰੀ ਸੱਸ ਆਪਣੀ ਸਾਰੀ ਜਾਇਦਾਦ ਆਪਣੇ ਪੋਤੇ ਜਾਂ ਪੋਤੀ ਦੇ ਨਾਮ ਕਰ ਗਈ ਸੀ। ਇਸ ਲਈ ਵਿਹਾਬ ਦੀ ਜੋ ਵੀ ਔਲਾਦ ਹੋਵੇਗੀ, ਸਾਰੀ ਜਾਇਦਾਦ ਉਸਦੀ ਹੀ ਹੋਵੇਗੀ। ਜਿੰਨਾ ਟਾਈਮ ਵਿਹਾਬ ਦੇ ਕੋਈ ਔਲਾਦ ਨਹੀਂ ਹੋਵੇਗੀ, ਇਹ ਸਾਰੀ ਜਾਇਦਾਦ ਸਰਕਾਰ ਦੇ ਕਬਜ਼ੇ ਵਿੱਚ ਰਹੇਗੀ। ਇਸ ਲਈ ਹੁਣ ਜਲਦੀ ਵਿਹਾਬ ਨੂੰ ਔਲਾਦ ਚਾਹੀਦੀ ਸੀ। ਵਿਹਾਬ ਨੂੰ ਥੋੜ੍ਹੇ ਬਹੁਤ ਤੇ ਖਰਚੇ ਦਿੱਤੇ ਜਾਂਦੇ ਸਨ। ਇਸ ਲਈ ਇੱਕ ਦਿਨ ਉਹ ਲੜਦਾ ਲੜਦਾ ਮੈਨੂੰ ਕਹਿ ਗਿਆ ਸੀ। ਇਸ ਲਈ ਮੈਂ ਸਮਝ ਗਈ ਸੀ ਕਿ ਉਸ ਨੂੰ ਔਲਾਦ ਨਾਲ ਕੋਈ ਦਿਲਚਸਪੀ ਨਹੀਂ, ਉਸ ਨੂੰ ਸਿਰਫ ਜਾਇਦਾਦ ਚਾਹੀਦੀ ਹੈ, ਜੋ ਵਿਹਾਬ ਦੀ ਮਾਂ ਨੇ ਉਸਦੇ ਆਉਣ ਵਾਲੇ ਬੱਚੇ ਦੇ ਨਾਮ ਕੀਤੀ ਸੀ। ਫਿਰ ਵਿਹਾਬ ਨੂੰ ਉਸ ਡਾਕਟਰ ਦੇ ਬਾਰੇ ਪਤਾ ਲੱਗਿਆ ਤਾਂ ਉਹ ਮੈਨੂੰ ਉਸ ਡਾਕਟਰ ਕੋਲ ਲੈ ਗਿਆ। ਜਦੋਂ ਉਸ ਡਾਕਟਰ ਨੇ ਹਨੇਰੇ ਕਮਰੇ ਵਿੱਚ ਮੇਰੇ ਇੰਜੈਕਸ਼ਨ ਲਾਇਆ ਤਾਂ ਮੈਂ ਬੇਹੋਸ਼ ਹੋ ਗਈ। ਮੈਨੂੰ ਇਹ ਵੀ ਨਹੀਂ ਪਤਾ ਸੀ ਕਿ ਮੈਨੂੰ ਕਿੰਨੇ ਦਿਨ ਹੋਸ਼ ਨਹੀਂ ਆਇਆ, ਪਰ ਜਦੋਂ ਮੈਨੂੰ ਹੋਸ਼ ਆਇਆ, ਮੈਂ ਹਸਪਤਾਲ ਦੇ ਇੱਕ ਪ੍ਰਾਈਵੇਟ ਰੂਮ ਵਿੱਚ ਸੀ। ਮੇਰੇ ਹੱਥ 'ਤੇ ਡਰਿਪ ਲੱਗੀ ਹੋਈ ਸੀ ਤੇ ਮੈਨੂੰ ਮੇਰਾ ਸਰੀਰ ਬਹੁਤ ਬੇਜਾਨ ਮਹਿਸੂਸ ਹੋ ਰਿਹਾ ਸੀ, ਪਰ ਮੈਨੂੰ ਕੁਝ ਵੀ ਯਾਦ ਨਹੀਂ ਸੀ। ਕੁਝ ਦੇਰ ਬਾਅਦ ਡਾਕਟਰ ਉਸ ਕਮਰੇ ਵਿੱਚ ਆ ਕੇ ਫੋਨ 'ਤੇ ਗੱਲ ਕਰ ਰਿਹਾ ਸੀ ਤੇ ਕਹਿ ਰਿਹਾ ਸੀ, ਹਾਂਜੀ, ਸਾਰਾ ਕੰਮ ਠੀਕ ਠਾਕ ਹੋ ਗਿਆ ਹੈ, ਤੁਹਾਡੀ ਪਤਨੀ ਪ੍ਰੈਗਨੈਂਟ ਹੈ। ਇਹ ਸੁਣ ਕੇ ਤਾਂ ਮੇਰਾ ਦਿਮਾਗ ਹੀ ਖਰਾਬ ਹੋ ਗਿਆ। ਮੈਨੂੰ ਕੁਝ ਵੀ ਯਾਦ ਨਹੀਂ ਸੀ ਮੈਂ ਕਿੰਨੇ ਟਾਈਮ ਤੋਂ ਇਸ ਹਸਪਤਾਲ ਵਿੱਚ ਹਾਂ ਤੇ ਕਦੋਂ ਦੀ ਮੈਂ ਬੇਹੋਸ਼ ਸੀ, ਪਰ ਮੇਰੇ ਨਾਲ ਕੀ ਹੋਇਆ ਸੀ ਮੈਨੂੰ ਕੁਝ ਵੀ ਯਾਦ ਨਹੀਂ ਸੀ। ਮੈਂ ਬੇਹੋਸ਼ੀ ਦੀ ਹਾਲਤ ਵਿੱਚ ਹੀ ਪ੍ਰੈਗਨੈਂਟ ਹੋ ਗਈ। ਤਾਂ ਮੇਰੇ ਦਿਮਾਗ ਵਿੱਚ ਤਰ੍ਹਾਂ ਤਰ੍ਹਾਂ ਦੇ ਸਵਾਲ ਉੱਠਣ ਲੱਗੇ। ਜਦੋਂ ਡਾਕਟਰ ਨੇ ਮੈਨੂੰ ਹੋਸ਼ ਵਿੱਚ ਦੇਖਿਆ ਤਾਂ ਮੁਸਕਰਾਉਣ ਲੱਗਿਆ ਤੇ ਮੈਨੂੰ ਕਿਹਾ, ਹੁਣ ਤੁਹਾਨੂੰ ਕਿਸ ਤਰ੍ਹਾਂ ਮਹਿਸੂਸ ਹੋ ਰਿਹਾ ਹੈ, ਠੀਕ ਹੋ ਨਾ ਤੁਸੀਂ? ਮੈਂ ਉਸਨੂੰ ਗੁੱਸੇ ਨਾਲ ਦੇਖਿਆ। ਮੈਂ ਉਸਨੂੰ ਕਿਹਾ, ਤੁਸੀਂ ਕਿਸ ਬਾਰੇ ਗੱਲ ਕਰ ਰਹੇ ਹੋ, ਕੌਣ ਪ੍ਰੈਗਨੈਂਟ ਹੈ? ਡਾਕਟਰ ਮੇਰੀ ਗੱਲ ਸੁਣ ਕੇ ਮੁਸਕਰਾਉਣ ਲੱਗਿਆ
ਤੇ ਕਹਿਣ ਲੱਗਿਆ, ਤੁਹਾਡਾ ਹੀ ਤਾਂ ਇਲਾਜ ਕਰ ਰਿਹਾ ਸੀ, ਤੁਹਾਡੇ ਪਤੀ ਦੀ ਪਰਮਿਸ਼ਨ ਤੇ ਮੈਂ ਤੁਹਾਡਾ ਇਲਾਜ ਕੀਤਾ। ਮੈਂ ਕਿਹਾ, ਮੈਂ ਕਦੋਂ ਤੋਂ ਬੇਹੋਸ਼ ਹਾਂ, ਕੀ ਹੋਇਆ ਮੇਰੇ ਨਾਲ, ਮੈਨੂੰ ਦੱਸੋ, ਕਿਉਂਕਿ ਮੈਨੂੰ ਤਾਂ ਇੱਕ ਲੇਡੀ ਡਾਕਟਰ ਨੇ ਜਵਾਬ ਦਿੱਤਾ ਸੀ ਕਿ ਮੈਂ ਕਦੇ ਮਾਂ ਨਹੀਂ ਬਣ ਸਕਦੀ। ਫਿਰ ਉਹ ਕਹਿਣ ਲੱਗਿਆ, ਤੁਸੀਂ ਸਿਰਫ ਤਿੰਨ ਦਿਨ ਤੋਂ ਬੇਹੋਸ਼ ਹੋ, ਮੈਂ ਤੁਹਾਡਾ ਅੰਦਰੂਨੀ ਇਲਾਜ ਕੀਤਾ ਹੈ, ਤੁਹਾਡੇ
ਪਤੀ ਨੂੰ ਔਲਾਦ ਚਾਹੀਦੀ ਸੀ। ਇੱਕ ਨੈਚੁਰਲ ਤਰੀਕੇ ਨਾਲ ਹੋਣਾ ਅਸੰਭਵ ਸੀ, ਇਸ ਲਈ ਅਜਿਹਾ ਕੀਤਾ ਗਿਆ ਹੈ। ਉਹ ਕੀਤਾ ਗਿਆ ਜੋ ਤੁਹਾਡਾ ਪਤੀ ਚਾਹੁੰਦਾ ਸੀ। ਇਹ ਸੁਣ ਕੇ ਮੇਰੀਆਂ ਅੱਖਾਂ ਵਿੱਚ ਹੰਝੂ ਵਹਿਣ ਲੱਗੇ। ਹੁਣ ਮੈਨੂੰ ਵਿਹਾਬ ਨਾਲ ਨਫ਼ਰਤ ਹੋਣ ਲੱਗੀ ਕਿ ਇਹ ਕਿਸ ਤਰ੍ਹਾਂ ਦੀ ਅੰਧੇਰੀ ਨਗਰੀ ਹੈ। ਇਹ ਆਪਣੀ ਗੱਲ ਮਨਵਾਉਣ ਲਈ ਕਿਸੇ ਵੀ ਹੱਦ ਤੱਕ ਜਾ ਸਕਦਾ ਹੈ। ਮੈਨੂੰ ਕਿਸੇ ਗੱਲ ਦਾ ਅੰਦਾਜ਼ਾ ਨਹੀਂ ਸੀ। ਇਸ ਤੋਂ ਬਾਅਦ ਜੋ ਕੁਝ ਵੀ ਹੋਇਆ, ਮੈਂ ਹੈਰਾਨ ਰਹਿ ਗਈ। ਨੌ ਮਹੀਨੇ ਬਾਅਦ ਮੈਂ ਇੱਕ ਬੇਟੇ ਨੂੰ ਜਨਮ ਦਿੱਤਾ। ਜਿਸ ਦਿਨ ਮੇਰਾ ਬੇਟਾ ਪੈਦਾ ਹੋਇਆ, ਉਸ ਦਿਨ ਵਿਹਾਬ ਆਪਣੇ ਆਫਿਸ ਵਿੱਚ ਸੀ। ਜਦੋਂ ਡਾਕਟਰ ਨੇ ਉਸ ਨੂੰ ਫੋਨ ਤੇ ਇਹ ਖਬਰ ਸੁਣਾਈ ਤਾਂ ਉਹ ਤੇਜ਼ ਰਫ਼ਤਾਰ ਨਾਲ ਗੱਡੀ ਚਲਾ ਕੇ ਹਸਪਤਾਲ ਪਹੁੰਚ ਰਿਹਾ ਸੀ, ਤਾਂ ਰਸਤੇ ਵਿੱਚ ਹੀ ਉਸ ਦਾ ਐਕਸੀਡੈਂਟ ਹੋ ਗਿਆ। ਉਸ ਨੂੰ ਬੱਚੇ ਨੂੰ ਇੱਕ ਮਿੰਟ ਦੇਖਣਾ ਵੀ ਨਸੀਬ ਨਹੀਂ ਹੋਇਆ। ਮੌਕੇ ਤੇ ਹੀ ਉਸ ਦੀ ਮੌਤ ਹੋ ਗਈ। ਮੈਨੂੰ ਉਸ ਦੇ ਮਰਨ ਦਾ ਕੋਈ ਅਫਸੋਸ ਨਹੀਂ ਸੀ। ਉਹ ਜਿਸ ਤਰ੍ਹਾਂ ਦੀਆਂ ਗੱਲਾਂ ਕਰਦਾ ਸੀ, ਜਿਵੇਂ ਆਪਣੇ ਆਪ ਨੂੰ ਪਰਮਾਤਮਾ ਤੋਂ ਉੱਪਰ ਸਮਝਦਾ ਸੀ। ਪਰਮਾਤਮਾ ਨੂੰ ਵੀ ਅਜਿਹੇ ਲੋਕ ਬਿਲਕੁਲ ਪਸੰਦ ਨਹੀਂ, ਕਿਉਂਕਿ ਜ਼ਿੰਦਗੀ ਅਤੇ ਮੌਤ ਤੇ ਸਿਰਫ ਪਰਮਾਤਮਾ ਦਾ ਹੱਕ ਹੈ। ਪਰ ਅਜਿਹਾ ਦਾਅਵਾ ਵਿਹਾਬ ਹੀ ਕਰ ਸਕਦਾ ਸੀ ਕਿ ਮੈਂ ਜਦੋਂ ਚਾਹਾਂ ਉਦੋਂ ਬੱਚਾ ਇਸ ਦੁਨੀਆ ਤੇ ਲਿਆ ਸਕਦਾ ਤੇ ਜਦੋਂ ਚਾਹਾਂ ਮਾਰ ਸਕਦਾ। ਪਰ ਉਹ ਇਹ ਨਹੀਂ ਜਾਣਦਾ ਸੀ ਕਿ ਇਨਸਾਨ ਤੋਂ ਵੱਡਾ ਉਹ ਪਰਮਾਤਮਾ ਹੈ, ਜਿਸ ਦੀ ਮਰਜ਼ੀ ਤੋਂ ਬਿਨਾਂ ਇੱਕ ਪੱਤਾ ਵੀ ਨਹੀਂ ਹਿਲਦਾ। ਮੈਂ ਆਪਣੇ ਬੇਟੇ ਨੂੰ ਚੁੰਮ ਕੇ ਆਪਣੇ ਸੀਨੇ ਨਾਲ ਲਾਇਆ। ਵਿਹਾਬ ਦੀ ਡੈੱਡ ਬੋਡੀ ਨੂੰ ਘਰ ਲਿਆਂਦਾ ਗਿਆ, ਉਸ ਨੂੰ ਦਫਨ ਕਰ ਦਿੱਤਾ ਗਿਆ, ਪਰ ਮੇਰੀ ਅੱਖ ਵਿੱਚੋਂ ਇੱਕ ਵੀ ਹੰਝੂ ਨਹੀਂ ਨਿਕਲਿਆ। ਸਾਰੇ ਲੋਕ ਮੇਰੇ ਵੱਲ ਦੇਖ ਕੇ ਇਹੀ ਸਮਝ ਰਹੇ ਸੀ ਕਿ ਸ਼ਾਇਦ ਇਸ ਨੂੰ ਵਿਹਾਬ ਦੀ ਮੌਤ ਦਾ ਸਦਮਾ ਲੱਗ ਗਿਆ ਹੈ, ਇਸ ਲਈ ਮੇਰੀਆਂ ਅੱਖਾਂ ਵਿੱਚ ਹੰਝੂ ਨਹੀਂ ਆ ਰਹੇ, ਪਰ ਮੈਨੂੰ ਕੋਈ ਸਦਮਾ ਨਹੀਂ ਲੱਗਿਆ ਸੀ। ਮੈਨੂੰ ਵਿਹਾਬ ਦੇ ਜਾਣ ਦਾ ਕੋਈ ਦੁੱਖ ਨਹੀਂ ਸੀ। ਵਿਹਾਬ ਦੇ ਜਾਣ ਤੋਂ ਬਾਅਦ ਜ਼ਿੰਦਗੀ ਹੌਲੀ-ਹੌਲੀ ਆਪਣੇ ਰਸਤੇ ਤੇ ਆਉਣ ਲੱਗੀ। ਮੈਂ ਆਪਣੇ ਬੱਚੇ ਦੀ ਪਰਵਰਿਸ਼ ਵਿੱਚ ਕੋਈ ਕਮੀ ਨਾ ਰਹਿਣ ਦਿੱਤੀ। ਮੇਰੀ ਸੱਸ ਮਰਨ ਤੋਂ ਪਹਿਲਾਂ ਆਪਣੀ ਸਾਰੀ ਪ੍ਰਾਪਰਟੀ ਆਪਣੇ ਪੋਤੇ ਦੇ ਨਾਮ ਕਰ ਗਈ ਸੀ। ਹੁਣ ਮੈਂ ਆਪਣੇ ਬੇਟੇ ਨੂੰ ਹੀ ਆਪਣੇ ਜਿਉਣ ਦਾ ਮਕਸਦ ਬਣਾ ਲਿਆ। ਦੋਸਤੋ, ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰਨਾ। ਜੇਕਰ ਤੁਸੀਂ ਸਾਡੇ ਇਸ ਚੈਨਲ ਤੇ ਨਵੇਂ ਹੋ ਤਾਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਇਸ ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।